ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਐਡਮਿੰਟਨ ਤੋਂ। ਇਹ ਕੈਨੇਡਾ ਦਾ ਬਹੁਤ ਹੀ ਮਸ਼ਹੂਰ ਸ਼ਹਿਰ ਹੈਗਾ ਤੇ ਜਿਹੜਾ ਅਲਬਰਟਾ ਸਟੇਟ ਹੈ ਉਹਦੀ ਕੈਪੀਟਲ ਸਿਟੀ, ਰਾਜਧਾਨੀ ਹੈ। ਕਾਫੀ ਇਹ ਸ਼ਹਿਰ ਬਾਰੇ ਅਸੀਂ ਸੁਣਿਆ ਸੀਗਾ ਕਿ ਵਧੀਆ ਹੈ ਤੇ ਬਹੁਤ ਸਾਰੇ ਆਪਣੇ ਪੰਜਾਬੀ ਵੀ ਇੱਥੇ ਰਹਿੰਦੇ ਆ ਤੇ ਦੇਖਣ ਯੋਗ ਆ।
ਬਹੁਤ ਜ਼ਿਆਦਾ ਸੋਹਣਾ ਹੈ। ਤੇ ਅੱਜ ਆਪਾਂ ਐਡਮਿੰਟਨ ਦਾ ਦੇਖਾਂਗੇ ਡਾਊਨਟਾਊਨ।
ਹਾਂਜੀ।
ਡਾਊਨਟਾਊਨ ਵੀ ਅਸੀਂ ਸੁਣਿਆ ਕਿ ਕੈਲਗਰੀ ਦੇ ਡਾਊਨਟਾਊਨ ਵਰਗਾ ਹੀ ਆ, ਪਰ ਹੋਰ ਬਹੁਤ ਸਾਰੀਆਂ ਜਗ੍ਹਾਵਾਂ ਨੇ ਇੱਥੇ ਸੋਹਣੀਆਂ ਸੋਹਣੀਆਂ ਦੇਖਣ ਵਾਲੀਆਂ, ਉਹ ਵੀ ਆਪਾਂ ਦੇਖਾਂਗੇ।
ਹਾਂਜੀ, ਜਿਵੇਂ ਮੈਨੂੰ ਲੱਗਦਾ ਇੱਕ ਮਾਲ ਵੀ ਸੁਣਿਆ ਨਾ। ਹਾਂਜੀ,
ਹਾਂਜੀ, ਮਾਲ ਤਾਂ ਇੱਥੇ ਦਾ ਬਹੁਤ ਸੋਹਣਾ ਹੈ ਨਾ, ਔਰ ਨਾਰਥ ਅਮਰੀਕਾ ਦਾ ਮੈਨੂੰ ਲੱਗਦਾ ਸੈਕਿੰਡ ਲਾਰਜੈਸਟ ਹੋ ਗਿਆ ਹੁਣ ਤਾਂ ਉਹ।
ਸਭ ਤੋਂ ਵੱਡਾ ਕਹਿੰਦੇ ਆ। ਤੇ ਬਾਕੀ ਹੋਰ ਕੀ ਕੁਛ ਹੈ ਜੀ ਡਾਊਨਟਾਊਨ ਦੇ ਵਿੱਚ ਜਾਂ ਐਡਮਿੰਟਨ ਦੇ ਵਿੱਚ, ਉਹ ਅਸੀਂ ਅੱਜ ਤੁਹਾਨੂੰ ਇਸ ਵਲੌਗ ਦੇ ਰਾਹੀਂ ਦਿਖਾਵਾਂਗੇ। ਸੋ ਆਪਣਾ ਅੱਜ ਦਾ ਵਲੌਗ ਵੀ ਜੀ ਸ਼ੁਰੂ ਕਰ ਰਹੇ ਹਾਂ ਆਪਾਂ ਤੇ ਇੱਕ ਵਿਊ ਪੁਆਇੰਟ ਤੋਂ ਹੈ, ਤੇ ਇਹ ਸਭ ਤੋਂ ਸੋਹਣਾ ਹੈਗਾ ਇੱਥੋਂ ਦਾ ਕਹਿੰਦੇ। ਤੇ ਬਾਕੀ ਨਾਲ ਮੈਂ ਤੁਹਾਨੂੰ ਮਿਲਾਦਾ ਸਾਡੇ ਅੱਜ ਨਾਲ ਕੌਣ ਕੌਣ ਹੈ। ਇਹ ਮੇਰੇ ਭੈਣ ਰੂਨਾ, ਮੇਰੇ ਤਾਏ ਜੀ ਦੀ ਬੇਟੀ। ਤੇ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਇਹ ਬਾਈ ਜੀ ਨੇ ਸਾਡੇ ਜੀ, ਅੱਜ ਸਾਨੂੰ ਇਹ ਐਡਮਿੰਟਨ ਘੁਮਾਉਣਗੇ। ਐਡਮਿੰਟਨ 'ਚ ਅਸੀਂ ਇਹਨਾਂ ਦੇ ਕੋਲ ਆ। ਹਾਂਜੀ, ਇਹ ਕਿੱਥੇ ਆਏ ਜੀ ਆਪਾਂ?
ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਡਾਊਨਟਾਊਨ ਦੇ ਬੈਸਟ ਵਿਊ ਪੁਆਇੰਟ ਤੇ।
ਮੈਨੂੰ ਐ ਲੱਗਦਾ ਭੈਣੇ ਜਿਵੇਂ ਕੈਲਗਰੀ ਦਿਖਦਾ ਸੀਗਾ ਬਾਹਰੋਂ ਬਾਹਰੋਂ, ਸੇਮ ਦਿਖਦਾ ਨਾ, ਸੇਮ ਆ ਹਨਾ।
ਹਾਂ, ਇਹ ਬਿਲਕੁਲ ਸੇਮ ਹੀ ਨੇਗੇ। ਹਾਂ।
ਕੈਲਗਰੀ 'ਚ ਵੀ ਅਸੀਂ ਇੱਕ ਦਰਿਆ ਦੇ ਕਿਨਾਰੇ ਉਹ ਡਾਊਨਟਾਊਨ, ਉਹ ਪਿੱਛੇ ਸਾਰਾ ਡਾਊਨਟਾਊਨ
ਹਾਂਜੀ, ਹਾਂ।
ਇੱਕ ਕੈਲਗਰੀ ਤੋਂ ਮੈਨੂੰ ਹੋਰ ਵੀ ਚੀਜ਼ ਯਾਦ ਆਈ, ਜਿਵੇਂ ਕੈਲਗਰੀ ਦੇ ਵਿੱਚ ਆਪਾਂ ਨੂੰ ਧੁੱਪਾਂ ਨੇ ਬਹੁਤ ਤੰਗ ਕੀਤਾ ਸੀ, ਮਤਲਬ ਇੰਨੀ ਜ਼ਿਆਦਾ ਧੁੱਪ ਪੈ ਰਹੀ ਸੀ।
ਹੈ। ਹਾਂਜੀ ਹਾਂਜੀ
ਇੱਥੇ ਸਾਨੂੰ ਐ ਲੱਗਦਾ ਵੀ ਇੱਥੇ ਸਾਨੂੰ ਆ ਠੰਡ ਬਹੁਤ ਤੰਗ ਕਰੂਗੀ,
ਹਾਂਜੀ,
ਸਹੀ ਗੱਲ।
ਹਨਾ। ਥੋੜੇ ਜਿਹੇ ਟਾਈਮ 'ਚ ਮੌਸਮ ਚੇਂਜ ਹੋ ਗਿਆ।
ਮੌਸਮ ਅੱਜ ਖਰਾਬ ਆ,
ਤੇ ਇੱਕ ਗੱਲ ਹੋਰ ਸੀ, ਇਹਦੇ 'ਚ ਨਾ ਵੀਡੀਓ ਦੀ ਵੀ ਕੁਆਲਿਟੀ ਘੱਟ ਜਾਂਦੀ ਆ, ਸੋ ਤੁਸੀਂ ਇਹ ਚੀਜ਼ ਨਾਲ ਐਡਜਸਟ ਕਰ ਲਿਓ।
ਐਡਜਸਟ ਕਰਿਓ। ਕਾਫੀ ਜਣੇ ਕਹਿੰਦੇ ਹੁੰਦੇ ਵੀ ਕਲੈਰਿਟੀ ਨਹੀਂ ਆ ਰਹੀ, ਤੇ ਅੱਜ ਕਿਉਂਕਿ
ਹਾਂਜੀ, ਹਾਂ, ਜਦੋਂ ਸਨਸ਼ਾਈਨ ਹੁੰਦਾ ਉਦੋਂ ਵਧੀਆ ਵੀਡੀਓ ਦੀ ਕੁਆਲਿਟੀ ਵਧੀਆ ਬਣ ਜਾਂਦੀ ਹੈ, ਜਦੋਂ ਵੈਦਰ ਸਹੀ ਨਹੀਂ ਹੁੰਦਾ, ਹਾਂਜੀ, ਉਦੋਂ ਲਾਈਟ ਘੱਟ ਹੋ ਜਾਂਦੀ ਹੈ ਫਿਰ।
ਲਾਈਟ ਤੋਂ ਬਿਨਾਂ ਥੋੜਾ ਔਖਾ ਹੋ ਜਾਂਦਾ ਹੈ। ਅੱਛਾ, ਇਹ ਭੈਣੇ ਸ਼ਹਿਰ ਦਾ ਸਭ ਤੋਂ ਵਧੀਆ ਵਿਊ ਪੁਆਇੰਟ ਇਹ ਆ।
ਹਾਂਜੀ, ਮਤਲਬ ਕਿ ਦੇਖੋ ਪਿੱਛੇ ਸਾਰਾ ਡਾਊਨਟਾਊਨ ਦਾ ਏਰੀਆ ਦਿਸਦਾ ਹੈ, ਰਿਵਰ ਦਿਸਦੀ ਹੈ, ਲਾਈਕ ਬੈਸਟ ਹੈਗਾ।
ਤੇ ਹਾਂਜੀ ਠੀਕ ਹੈ, ਅਸੀਂ ਉੱਥੇ ਲੱਕੜ ਦੀਆਂ ਪੌੜੀਆਂ ਬਣੀਆਂ ਸੀਗੀਆਂ ਹਨਾ
ਹਾਂਜੀ,
ਹਾਂ, ਸੇਮ ਹੈ ਜਮਾਂ।
ਜਾਣ ਨੂੰ।
ਹਾਂ।
ਤੇ ਬਾਕੀ ਇਸ ਤੋਂ ਆਪਾਂ ਦਰਿਆ ਦੇ ਪਰਾਂ ਵਾਲੇ ਪਾਸੇ ਵੀ ਜਾ ਸਕਦੇ ਹਾਂ, ਪੁਲ ਪਾਰ ਕਰਕੇ ਉੱਧਰ ਹੈਗਾ ਜਾਣ, ਜਾ ਸਕਦੇ।
ਹਾਂਜੀ, ਜਾ ਸਕਦੇ ਆਂਗੇ, ਹਾਂਜੀ।
ਲਓ ਜੀ, ਹੁਣ ਅਸੀਂ ਤੁਹਾਨੂੰ ਦਰਿਆ ਦੇ ਪਹਿਲਾਂ ਪਰਾਂ ਵਾਲੇ ਪਾਸੇ ਲੈ ਕੇ ਚੱਲਦੇ ਹਾਂ ਤੇ ਉਸ ਤੋਂ ਬਾਅਦ ਚ ਫਿਰ ਆਪਾਂ ਜੀ ਅੱਗੇ ਹੋਰ ਪਾਸੇ ਜਾਵਾਂਗੇ।
ਚਲੋ ਉਧਰ ਚੱਲਦੇ ਹਾਂ ਫਿਰ। ਜਿਵੇਂ ਆਪਾਂ ਯੂਰਪ ਦੇ ਵਿੱਚ ਦੇਖਿਆ ਸੀ ਨਾ ਕਿ ਯੂਰਪ ਦੇ ਸਾਰੇ ਸ਼ਹਿਰਾਂ ਨੂੰ ਕੋਈ ਨਾ ਕੋਈ ਦਰਿਆ ਲੱਗਦਾ ਸੀਗਾ, ਇੱਥੇ ਵੀ ਅਸੀਂ ਸੇਮ ਕੈਨੇਡਾ ਦੇ ਵਿੱਚ ਦੇਖ ਰਹੇ ਹਾਂ। ਕੈਲਗਰੀ ਦੇ ਵਿੱਚ ਬੋ ਰਿਵਰ ਲੱਗਦਾ ਸੀਗਾ ਤੇ ਐਡਮਿੰਟਨ ਦੇ ਵਿੱਚ ਸਸਕੈਚਵਨ ਰਿਵਰ ਲੱਗਦਾ, ਨਾਰਥ ਸਸਕੈਚਵਨ ਰਿਵਰ। ਥੋੜਾ ਜਿਹਾ ਔਖਾ ਜਿਹਾ ਨਾਮ ਹੈ, ਇਹਦੇ ਲਈ ਭੈਣ ਸਾਨੂੰ ਦੱਸਦੇ ਸੀ, ਕਹਿੰਦੇ ਐਡਮਿੰਟਨ ਵਾਲਿਆਂ ਨੇ ਅਸੀਂ ਇੱਕ ਸੌਖਾ ਜਿਹਾ ਨਾਮ ਰੱਖਿਆ,
ਹਾਂ, ਅਸੀਂ ਸੌਖਾ ਜਿਹਾ ਨਾਮ ਇਹ ਰੱਖਿਆ ਹੈਗਾ ਕਿ ਸੱਸ ਨੂੰ ਕੈਚ ਕਰਕੇ ਵਨ ਹੋ ਜਾਣਾ, ਨਾਰਥ ਸਸਕੈਚਵਨ।
ਇੱਕ ਸੱਸ ਨੂੰ ਕੈਚ ਵਨ ਕਰਨਾ, ਸਸਕੈਚਵਨ।
That ਹਾਂਜੀ।
ਦੋ ਭਾਗਾਂ
ਹਾਂਜੀ।
ਨਾਰਥ ਸਸਕੈਚੁਅਨ ਰਿਵਰ ਐਡਮਿੰਟਨ ਦੇ ਸੈਂਟਰ ਵਿੱਚ ਦੀ ਲੰਘਦੀ ਹੈ, ਜਿਹੜੀ ਕਿ ਐਡਮਿੰਟਨ ਨੂੰ
ਮਤਲਬ ਐਡਮਿੰਟਨ ਨੂੰ ਇਹ ਦੋ ਭਾਗਾਂ ਦੇ ਵਿੱਚ ਵੰਡਦਾ, ਨਾਰਥ ਸਾਈਡ ਔਰ ਹਾਂਜੀ
North side and south side. North side ਆ ਜਾਂਦਾ ਹੈਗਾ ਸਾਰਾ ਡਾਊਨਟਾਊਨ ਏਰੀਆ ਆ ਗਿਆ, ਸਾਊਥ ਸਾਈਡ ਆ ਜਾਂਦਾ ਰੈਜ਼ੀਡੈਂਸ਼ੀਅਲ ਏਰੀਆ ਆ ਜਾਂਦਾ।
ਹਾਂਜੀ।
ਇੱਥੇ ਤੇ ਨਾ ਮੌਸਮ ਦਾ ਕੋਈ ਭਰੋਸਾ ਨਹੀਂ, ਜਿਵੇਂ ਤੁਸੀਂ ਅਕਸਰ ਹੀ ਸੁਣਦੇ ਹੁੰਦੇ ਹੋ 3W ਦਾ ਇੱਥੇ ਫਾਰਮੈਟ ਲਾਗੂ ਹੁੰਦਾ, ਵੈਦਰ, ਵਰਕ, ਵੂਮਨ। ਤੇ ਸਾਨੂੰ ਐ ਵੀ ਮੀਂਹ ਹੋਰ ਨਾ ਆ ਜੇ ਤੇ ਉਦੋਂ ਪਹਿਲਾਂ ਪਹਿਲਾਂ ਅਸੀਂ ਡਾਊਨਟਾਊਨ ਸਾਰਾ ਜਾ ਕੇ ਘੁੰਮ ਲਈਏ। ਹੁਣ ਸਿੱਧਾ ਅਸੀਂ ਡਾਊਨਟਾਊਨ ਦੇ ਵੱਲ ਨੂੰ ਚੱਲੇ ਆ ਤੇ ਉੱਥੇ ਦਾ ਰੌਣਕ ਮੇਲਾ, ਆਲਾ ਦੁਆਲਾ, ਹੋਰ ਕੀ ਕੁਛ ਸ਼ਹਿਰ 'ਚ ਦੇਖਣ ਵਾਲਾ ਉੱਥੇ ਪਹੁੰਚ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਗੱਡੀ ਚੱਕ ਲਈ ਆਪਣੀ ਤੇ ਇਹ ਹੁਣ ਘੁਮਾਊਗੀ ਆਪਾਂ ਨੂੰ ਡਾਊਨਟਾਊਨ ਸਾਰਾ। GMC general motor cars America ਦੀ ਕੰਪਨੀ ਆ ਇਹ, ਇੱਥੇ ਪਿੱਕੇ ਰੱਖਦੇ ਆ, ਤੁਹਾਨੂੰ ਦੱਸਿਆ ਸਾਰੇ। ਇਹੋ ਜਿਹੇ ਟਰਾਲੇ ਹੁੰਦੇ ਆ ਘੁੰਮਣ ਫਿਰਨ ਦੇ ਲਈ। ਲੈ ਵੀ ਬੈਠੀ ਕਰਾਂ, ਕਿਆ ਬਾਤ ਹੈ ਜੀ। ਇਹ welcome bridge ਵੀ ਹੈ ਨਾਲ ਨਾਲ ਹੈ, ਸਵਾਗਤ ਕਰਦਾ ਡਾਊਨਟਾਊਨ 'ਚ ਤੁਹਾਡਾ,
ਐਂਟਰੀ ਬ੍ਰਿਜ,
ਐਂਟਰੀ ਬ੍ਰਿਜ ਕਹਿ ਸਕਦੇ ਹਾਂ। ਇਹ ਅਸੀਂ ਪਹੁੰਚ ਗਏ ਹਾਂ ਜੀ ਐਡਮਿੰਟਨ ਡਾਊਨਟਾਊਨ ਦੇ ਵਿੱਚ ਤੇ ਦੇਖਣ ਨੂੰ ਕੈਲਗਰੀ ਵਰਗੇ ਹੀ ਲੱਗ ਰਿਹਾ, ਸੇਮ ਸੇਮ, ਤੇ ਬਹੁਤ ਉੱਚੀ ਉੱਚੀਆਂ ਇਮਾਰਤਾਂ ਸਾਨੂੰ ਚਾਰੇ ਪਾਸੇ ਦਿਖ ਰਹੀਆਂ। ਪਰ ਤੁਹਾਨੂੰ ਦੱਸਦਾ, ਇਹ ਕੈਲਗਰੀ ਨਾਲੋਂ ਨਿੱਕਾ ਸ਼ਹਿਰ ਹੈ। ਇਹਦੀ ਜਿਹੜੀ ਪਾਪੂਲੇਸ਼ਨ ਹੈ ਮੇਰੇ ਖਿਆਲ 'ਚ 10 ਲੱਖ ਦੇ ਨੀਅਰ ਅਬਾਊਟ ਹੈ ਤੇ ਕੈਲਗਰੀ 13 ਲੱਖ ਦੇ ਨੀਅਰ ਅਬਾਊਟ ਜਿਹੜੀ ਪਾਪੂਲੇਸ਼ਨ ਸੀਗੀ। ਇੱਕ ਦਿਨ ਨਾ ਕਿਸੇ ਨੇ ਪੁੱਛਿਆ ਸੀਗਾ ਕਿ ਡਾਊਨਟਾਊਨ ਦਾ ਮਤਲਬ ਕੀ ਹੁੰਦਾ। ਡਾਊਨਟਾਊਨ ਹੁੰਦਾ ਸ਼ਹਿਰ ਦਾ ਸਭ ਤੋਂ ਬਿਜ਼ੀਸਟ ਏਰੀਆ, ਮਤਲਬ ਉਹ ਇਲਾਕਾ ਜਿੱਥੇ ਰੈਸਟੋਰੈਂਟ ਤੇ ਖਾਣ ਪੀਣ ਦੀਆਂ ਦੁਕਾਨਾਂ ਤੋਂ ਇਲਾਵਾ ਹੋਰ A to Z, ਮਤਲਬ ਪੂਰਾ ਘਾਚਾ ਪਾਚਾ ਪੂਰਾ ਭਰਿਆ ਰੌਣਕ ਮੇਲਾ ਸਾਰਾ ਹੋਵੇ, ਉਹਨੂੰ ਡਾਊਨਟਾਊਨ ਬੋਲਦੇ ਨੇ।
ਕੱਚ ਦੀਆਂ ਬਿਲਡਿੰਗਾਂ,
ਤੇ ਸਿਟੀ ਸੈਂਟਰ ਤੇ ਡਾਊਨਟਾਊਨ I think same ਹੀ ਹੁੰਦਾ। ਤੇ ਕਿਸੇ ਕੰਟਰੀ 'ਚ ਸਿਟੀ ਸੈਂਟਰ ਬੋਲ ਦਿੰਦੇ ਆ, ਸਿਟੀ ਤਾਂ ਓਬਵੀਅਸਲੀ ਉਹੀ ਹੋ ਗਿਆ ਵੀ ਸਿਟੀ ਦਾ ਇੱਕ ਸੈਂਟਰ ਹੈ ਨਾ, ਤੇ ਡਾਊਨਟਾਊਨ ਵੀ ਸੈਂਟਰ ਪਲੇਸ ਹੀ, ਮਤਲਬ ਸੇਮ ਹੀ ਕਹਿ ਸਕਦੇ ਹੋ।
ਸੈਂਟਰ ਹੋ ਗਿਆ, ਸੈਂਟਰ ਪਲੇਸ ਕਹਿ ਸਕਦੇ ਹਾਂ।
ਸ਼ਹਿਰ 'ਚ ਇਹੋ ਜੀ ਪਬਲਿਕ ਟਰਾਂਸਪੋਰਟ ਹੈ, ਇਹਨੂੰ ਬੋਲਦੇ ਆ ਜੀ ETS, Edmonton transit service. ਪਰ ਅਸੀਂ ਤੁਰ ਫਿਰ ਕੇ ਗੇੜਾ ਦੇਣਾ, ਥੋੜ੍ਹਾ ਹੀ ਦੇਖਣਾ ਤੇ ਜਿੰਨਾ ਕੁ ਅਸੀਂ ਸ਼ਹਿਰ ਨੂੰ ਘੁੰਮ ਫਿਰ ਕੇ ਦੇਖਣਾ ਹੈ ਨਾ। ਤੇ ਬਾਕੀ ਹਾਂਜੀ, ਐਡਮਿੰਟਨ ਇਹ ਸਿਟੀ ਦਾ ਸੈਂਟਰ ਹੈ, ਸਾਹਮਣੇ ਵੀ ਤੁਹਾਨੂੰ ਦਿਖਦਾ ਹੋਣਾ ਹਨਾ।
ਆ ਦੇਖੋ, ਇੱਥੇ ਵੀ ਲਿਖਿਆ ਐਡਮਿੰਟਨ ਸਿਟੀ ਸੈਂਟਰ।
ਤੇ ਇਹੋ ਜਿਹੀ ਹੈ ਜੀ, ਪੂਰਾ ਇਮਾਰਤਾਂ ਨਾਲ ਭਰਿਆ ਹੋਇਆ ਸ਼ਹਿਰ ਹੈ ਸਾਰਾ। ਡਾਊਨਟਾਊਨ ਵੀ ਇਹੀ ਹੈ ਇਹਦਾ, ਚਾਰੇ ਪਾਸੇ ਦੇਖੋ।
ਇੱਧਰਲੀ ਸਾਈਡ ਪੈ ਜਾਂਦਾ ਹੈਗਾ ਰਿਵਰ ਵੈਲੀ। ਆਹ ਸਾਰੀ ਸਟਰੀਟ ਹੁਣ ਜੈਸਪਰ ਐਵਨਿਊ ਹੈ ਜੀ।
ਹਾਂਜੀ, ਅੱਛਾ ਜੀ,
ਇਹ ਮਤਲਬ ਐਡਮਿੰਟਨ ਦੇ ਡਾਊਨਟਾਊਨ ਦੀ ਮੇਨ ਸਟਰੀਟ ਇੱਕ ਤਰ੍ਹਾਂ ਦੀ ਲਾਈ ਜਾਂਦੀ ਹੈ।
ਸਭ ਤੋਂ ਜਿਹੜੀ ਵੱਧ ਬਿਜ਼ੀ ਹੈ।
ਹਾਂਜੀ, ਜੈਸਪਰ ਐਵਨਿਊ ਹੈ।
ਤੇ ਹੁਣ ਆਪਾਂ ਇਹਤੇ ਗੇੜਾ ਦੇਣਾ ਹੈਗਾ।
ਹਾਂਜੀ, ਆਜੋ ਤੁਹਾਨੂੰ ਦਿਖਾਈਏ।
ਚਲੋ ਜੀ, ਦੇਖਦੇ ਹਾਂ ਐਡਮਿੰਟਨ ਦੀਆਂ ਗਲੀਆਂ ਹੁਣ।
ਸ਼ਹਿਰ 'ਚ ਨਾ ਕਾਫੀ ਸਾਰੇ ਆਪਣੇ ਨਵੇਂ ਸਟੂਡੈਂਟਸ, ਮੁੰਡੇ ਕੁੜੀਆਂ ਜਿਹੜੇ ਮਿਲ ਰਹੇ ਆ। ਪੁਰਾਣੇ ਪੰਜਾਬੀ ਇਹ ਸ਼ਹਿਰ 'ਚ ਆਪਣੇ ਕੈਨੇਡਾ ਦੇ ਘੱਟ ਰਹਿੰਦੇ ਆ, ਕਿਉਂਕਿ ਮਤਲਬ ਇੰਨਾ ਹੈ ਨਹੀਂ, ਠੰਡ ਪੈਂਦੀ ਹੈ ਜਿਵੇਂ ਮੋਸਟਲੀ ਜੰਮਿਆ ਰਹਿੰਦਾ ਗਾ ਇਹ ਸਰਦੀਆਂ 'ਚ ਤਾਂ ਸਾਰਾ, ਤੇ ਤਾਂ ਕਰਕੇ ਰਹਿਣਾ ਇੱਥੇ ਪਸੰਦ ਨਹੀਂ ਕਰਦੇ। ਤੇ ਬਾਕੀ ਨਵਿਆਂ ਦਾ ਫਿਰ ਇਹ ਆ ਕਾਲਜ ਕੂਲਜ ਹੋਰ ਹਨਾ, ਬੰਦੇ ਨੂੰ ਮਜਬੂਰੀ ਬਸ ਆਉਣਾ ਪੈਂਦਾ ਹੈਗਾ। ਇੰਡੀਆ 'ਚ ਫਰੈਸ਼ ਕਿਚਨ। ਜਿੰਨੇ ਸਾਨੂੰ ਕੈਲਗਰੀ 'ਚ ਪੰਜਾਬੀ ਦੇਖੇ ਸੀ ਨਾ ਜਾਂ ਸਰੀ 'ਚ ਦੇਖੇ ਸੀਗੇ, ਉਹਨਾਂ ਪੰਜਾਬ ਦੀ ਵਾਈਬ ਮੈਨੂੰ ਇੰਨੀ ਲੱਗ ਨਹੀਂ ਰਹੀ ਇਹ ਸ਼ਹਿਰ 'ਚ। ਖੈਰ ਜਾਂ ਤਾਂ ਇਹ ਕਦੋਂ ਵੀ ਪਹਿਲਾ ਦਿਨ ਆ, ਹਜੇ ਹੌਲੀ ਹੌਲੀ ਮਤਲਬ ਚੀਜ਼ਾਂ ਮਿਲਣੀਆਂ ਸ਼ੁਰੂ ਹੋ ਜਾਣਗੀਆਂ। ਮਤਲਬ ਅੱਜ ਨਹੀਂ ਲੱਗ ਰਿਹਾ, ਉਵੇਂ ਬੋਰਡ ਨਹੀਂ ਮਿਲ ਰਹੇ, ਉਵੇਂ ਰੈਸਟੋਰੈਂਟ ਨਹੀਂ ਮਿਲ ਰਹੇ ਹਨਾ। ਇੱਧਰ ਨੂੰ ਜਿਹੜਾ ਜਾਂਦਾ ਹੁੰਦਾ ਜੀ, ਮੈਂ ਤੁਹਾਨੂੰ ਦੱਸਦਾ, ਇੱਧਰ ਨੂੰ ਐਵਨਿਊ ਹੁੰਦੇ ਨੇ ਤੇ ਇੱਕ ਪਾਸੇ ਸਟਰੀਟ ਹੁੰਦੇ ਨੇ, ਸਟਰੀਟ ਇੱਕ ਪਾਸੇ ਐਵਨਿਊ। ਇਹ ਹਰ ਸ਼ਹਿਰ 'ਚ ਕੈਨੇਡਾ ਦੇ ਦੇਖਿਆ। ਸਾਡਾ ਇਹ ਮੰਨ ਲਓ ਤੀਜਾ ਵੱਡਾ ਸ਼ਹਿਰ ਹੈ, ਸਾਰੇ ਕਿਤੇ ਆਪਸ 'ਚ ਕ੍ਰਾਸ ਕਰਕੇ ਚੰਡੀਗੜ੍ਹ ਵਰਗਾ ਕੰਮ ਹੈਗਾ। ਡਿਜ਼ਾਈਨ ਬਹੁਤ ਸੋਹਣੇ ਹੋਏ ਹੋਏ ਨੇ, ਨਵੇਂ ਡਿਵੈਲਪ ਹੋਏ ਹੋਏ ਸ਼ਹਿਰ ਨੇ, ਤਾਂ ਕਰਕੇ ਡਿਜ਼ਾਈਨ ਸੋਹਣੇ ਹੋਏ ਹੋਏ ਆ ਸਾਰੇ। ਇਹ ਜਿਹੜਾ ਨਾ ਐਡਮਿੰਟਨ ਆ ਤੇ ਇਹਨੂੰ ਵੀ ਕੈਲਗਰੀ ਵਾਂਗੂ ਸਨਸ਼ਾਈਨ ਸਿਟੀ ਮੰਨਿਆ ਜਾਂਦਾ ਹੈ। ਸਾਲ 'ਚ ਸਾਰਾ ਦਿਨ ਇੱਥੇ ਮਤਲਬ ਧੁੱਪਾਂ ਮੋਸਟਲੀ ਇੱਥੇ ਰਹਿੰਦੀਆਂ ਹੈਗੀਆਂ। ਤੇ ਪਰ ਇਹ ਆ ਵੀ ਇਹਨਾਂ ਦਾ ਨਾ ਜਿਵੇਂ ਹੁਣ ਭੈਣ ਹੋਣੀ ਦੱਸਦੇ ਆ, ਹੁਣ ਵੈਦਰ ਖਰਾਬ ਹੋਣਾ ਸ਼ੁਰੂ ਹੋ ਗਿਆ ਮੈਨੂੰ ਲੱਗਦਾ। ਇਹ ਤੋਂ ਪਹਿਲਾਂ ਤਾਂ ਭੈਣ ਇੱਥੇ ਵੀ ਗਰਮੀ ਹੋਣੀ ਜਿਵੇਂ ਕਿ
ਬਹੁਤ ਜ਼ਿਆਦਾ ਗਰਮੀ ਸੀ, ਇੰਨੀ ਗਰਮੀ ਹੁੰਦੀ ਹੈ ਕਿ ਸਕਿਨ ਪੂਰੀ ਮੱਚ ਜਾਂਦੀ ਹੈਗੀ।
ਹਾਂਜੀ, ਜਿਵੇਂ ਅਸੀਂ ਮਚਾ ਕੇ ਆਏ ਹਾਂ ਕੈਲਗਰੀ ਤੋਂ।
ਹਾਂ ਹਾਂ, ਬਸ ਮੱਚ ਜਾਂਦੀ ਹੈ,
ਜਿਵੇਂ ਕੈਲਗਰੀ ਰੜ ਜਾਂਦਾ, ਸੜ ਜਾਂਦਾ ਬੰਦਾ।
ਹਾਂਜੀ, ਇਹ ਮੈਨੂੰ ਲੱਗਦਾ ਹੁਣ ਫਰਕ ਪੈਣਾ ਸ਼ੁਰੂ ਹੋ ਗਿਆ ਨਾ।
ਬਹੁਤ ਟੈਨ ਹੁੰਦੀ ਹੈ। ਹੁਣ ਫਰਕ ਬਸ ਡੇ ਬਾਈ ਡੇ ਸਟਾਰਟਿੰਗ ਹੋ ਜਾਣੀ ਹੈਗੀ।
ਤੇ ਵਿੰਟਰ 'ਚ ਕਿੰਨੀ ਕੁ ਸਨੋ ਹੁੰਦੀ ਹੈ ਇੱਥੇ? ਸਾਰਾ ਭਰਿਆ ਹੁੰਦਾ ਸਨੋ ਨਾਲ?
ਇਹ ਤਾਂ ਪੂਰਾ ਲਾਈਕ ਏਰੀਆ ਪੂਰਾ ਹੈਵੀ ਹੁੰਦਾ ਹੈਗਾ, ਵਿੰਟਰ ਬਹੁਤ ਜ਼ਿਆਦਾ ਸਨੋ ਪੈਂਦੀ ਹੈ, -45 ਜਾਂ 50 ਤੱਕ ਚਲਾ, ਹਾਂ ਚਲਾ ਜਾਂਦਾ
ਕਿੰਨੇ? 45, -45 ਸ਼ਹਿਰ 'ਚ ਤੇ ਆਰਾਮ ਨਾਲ ਰਹਿੰਦਾ।
ਰਹਿੰਦਾ ਹੈਗਾ, ਕਿਉਂਕਿ ਇੱਕ ਤਾਂ ਇਹ ਡਾਊਨਟਾਊਨ 'ਚ ਜ਼ਿਆਦਾ ਰਹਿੰਦਾ ਹੈਗਾ।
ਓ ਮਾਈ ਗਾਡ। ਅੱਛਾ, ਦੇਖ ਲਓ ਬਾਈ, ਰਹਿਣਾ ਬਹੁਤ ਔਖਾ, ਸਰਵਾਈਵ ਕਰਨਾ ਇੰਨੇ ਐਕਸਟ੍ਰੀਮ ਲੈਵਲ ਤੇ ਠੰਡ ਹਨਾ।
ਇਹਦਾ ਮਤਲਬ ਜੇ ਗਰਮੀ ਵੱਧ ਪੈਂਦੀ ਹੈ, ਧੁੱਪ ਸਾਡੇ ਤੋਂ ਸਹੀ ਨਹੀਂ ਜਾਂਦੀ ਸੀ, ਇੰਨੀ ਚੁੱਭਦੀ ਸੀ, ਫਿਰ ਉਸੇ ਹਿਸਾਬ ਨਾਲ ਠੰਡ ਵੀ ਬਾਹਲੀ ਪੈਂਦੀ।
ਤਾਂ ਵਧੀਆ ਹੋ ਗਿਆ, ਇਟ ਮੀਨਸ ਇੱਥੇ ਹੁਣ ਬੱਦਲ ਜਿਹਾ ਹੋ ਗਿਆ ਥੋੜਾ ਜਿਹਾ।
ਸਹੀ ਗੱਲ ਹੈ, ਬਹੁਤ ਵਧੀਆ ਹੋ ਗਿਆ ਹੁਣ ਤਾਂ ਵੈਦਰ ਸੋਹਣਾ, ਸਾਨੂੰ ਤੇ ਸੋਹਣਾ ਲੱਗ ਰਿਹਾ ਅੱਜ। ਹਾਂਜੀ ਬਾਈ, ਹੁਣ ਤੁਹਾਨੂੰ ਇੱਥੇ ਪੰਜਾਬੀਆਂ ਦਾ ਗੜ੍ਹ 'ਚ ਮੈਂ ਲੈ ਆਈ ਹਾਂ ਡਾਊਨਟਾਊਨ 'ਚ।
ਹਾਂਜੀ, ਅੱਛਾ ਜੀ,
ਇੱਧਰ ਨਾਰਥ ਵੈਸਟ ਕਾਲਜ ਹੈਗਾ ਜਿੱਥੇ ਇੰਟਰਨੈਸ਼ਨਲ ਸਟੂਡੈਂਟਸ ਆਉਂਦੇ ਨੇਗੇ, ਬਹੁਤ ਜ਼ਿਆਦਾ ਇੱਥੇ ਆਪਣੇ ਪੰਜਾਬੀ ਬੱਚੇ ਆ ਕੇ ਪੜ੍ਹਦੇ ਨੇਗੇ।
ਹਾਂਜੀ।
ਹੁਣ ਆ ਪਿੱਛੇ ਬਸ ਹੁਣ ਪੰਜਾਬੀਆਂ ਦਾ ਏਰੀਆ ਸਟਾਰਟ ਹੋ ਗਿਆ ਇੱਕ ਤਰ੍ਹਾਂ ਦਾ ਕਹਿ ਲਓ।
ਅੱਛਾ, ਇਹ ਰਹਿੰਦੇ ਵੀ ਇੱਥੇ ਹੀ ਆ ਭੈਣੇ ਕਿ ਰਹਿੰਦੇ ਬਾਹਰ?
ਨਹੀਂ, ਰਹਿੰਦੇ ਤਾਂ ਸਾਰੇ ਮੋਸਟਲੀ ਸਾਊਥ ਸਾਈਡ ਨੇ, ਪੜ੍ਹਨ ਇੱਧਰ ਆਉਂਦੇ।
ਜਿੱਧਰ ਆਪਣੇ ਘਰ ਆ ਉਹ ਕਿਹੜੀ ਸਾਈਡ ਆ?
ਹਾਂਜੀ, ਸਾਊਥ ਸਾਈਡ ਹੈ।
ਸਾਊਥ ਸਾਈਡ ਰਹਿੰਦੇ ਸਾਰੇ ਉੱਧਰ ਹੀ ਆ।
ਹਾਂਜੀ, ਮੋਸਟਲੀ ਆਪਣੇ ਏਰੀਆ ਹੀ ਪੰਜਾਬੀ ਨਾਰਥ 'ਚ ਰਹਿੰਦੀ ਹੈ, ਪਰ ਜ਼ਿਆਦਾ ਸਾਊਥ ਸਾਈਡ ਰਹਿੰਦੀ ਹੈਗੀ।
ਜਿੰਨੀ ਕਮਿਊਨਿਟੀ ਆਪਣੀ ਰਹਿੰਦੀ ਕਿੱਧਰ, ਉਹ ਸਾਊਥ ਸਾਈਡ ਹੀ ਰਹਿੰਦੀ ਹੈ। ਹਾਂਜੀ, ਮਤਲਬ ਡੇਲੀ ਇੱਥੇ ਸਟੂਡੈਂਟ ਪੜ੍ਹਨ ਆਉਂਦੇ ਆ ਤਾਂ ਹੀ ਕਰਕੇ
ਹਾਂਜੀ, ਪੜ੍ਹਨ ਆਉਂਦੇ ਨੇਗੇ, ਬੱਸਿਸ ਤੇ ਆਉਂਦੇ ਨੇ ਚਾਹੇ ਆਪਦੀਆਂ ਕਾਰਾਂ।
ਉਹ ਪਿੱਛੇ ਦਿਖ ਵੀ ਰਹੇ ਆ ਹਨਾ। ਆ ਖੁਸ਼ੀ ਨੇ ਵੀ ਬੱਸ ਲੈਣੀ ਹੈ ਭੈਣੇ, ਕਾਲਜ ਨੂੰ ਜਾਣਾ ਮੈਨੂੰ ਲੱਗਦਾ।
ਹਾਂਜੀ ਹਾਂਜੀ, ਚਲੋ ਚੜੀਏ।
ਖੁਸ਼ੀ ਆ ਜਾਓ ਚੱਲੀਏ।
ਇਹ ਦੇਖੋ, ਸਾਰੇ ਸਟੂਡੈਂਟ ਖੜੇ ਆ ਜੀ। ਇਹ ਸਟਰੀਟ ਜੀ ਸਭ ਤੋਂ ਜ਼ਿਆਦਾ ਸੋਹਣੀ ਸਟਰੀਟ ਹੈ, ਸਾਨੂੰ ਤੁਰ ਫਿਰ ਕੇ ਦੇਖਣ ਨੂੰ ਮਿਲ ਰਹੀ ਹੈ ਨਾ, ਬਹੁਤ ਜ਼ਿਆਦਾ ਸੋਹਣੀ। ਇਹਨੂੰ ਜੈਸਪਰ ਜਿਹੜੀ ਐਵਨਿਊ ਹੈ। ਵੈਸੇ ਹਰੇਕ ਥਾਵੇਂ ਇੱਕ ਅੱਧੀ ਸਟਰੀਟ ਹੀ ਹੁੰਦੀ ਹੈ ਜਿਹੜੀ ਵਧੀਆ ਬਿਜ਼ੀ ਹੁੰਦੀ ਆ, ਉਸੇ ਦੀ ਸਾਰਾ ਕੁਝ ਦੇਖਿਆ ਜਾ ਸਕਦਾ ਹੈਗਾ। ਤੇ ਹੁਣ ਅਸੀਂ ਚੱਲੇ ਹਾਂ ਜੀ ਕੌਫੀ ਪੀ ਲਈਏ। ਤੁਰਦੇ ਫਿਰਦੇ ਸਵੇਰ ਦੇ ਤੁਰੇ ਫਿਰਦੇ ਆ, ਹੋ ਗਏ 4 ਘੰਟੇ ਤੁਰੇ ਫਿਰਦੇ ਨੂੰ। ਕਰੋਨਾ LRT station. ਭੈਣੇ, ਇਹ ਕਰੋਨਾ ਕੀ ਹੈ ਜੀ?
ਕਰੋਨਾ।
ਇਹ ਉਹ ਹੈ ਟਰੈਮ ਹੈ, ਮੈਨੂੰ ਲੱਗਦਾ ਟਰੈਮ ਦਾ ਸਟੇਸ਼ਨ ਹੈ। ਪਬਲਿਕ ਤੇ ਤੁਸੀਂ ਚੜ੍ਹੇ ਨਹੀਂ।
ਨਹੀਂ,
ਇਹ ETC
ਨਹੀਂ ਚੜੇ ਨਹੀਂ।
ETCS ਹੀ ਆ ਉਹ।
ਹਾਂ, ਉਹ ETS, ਇਹਦਾ ਨਾਮ ਮਾਈਟ, ਹਾਂ, ਇਹਦੇ ਥੱਲੇ ਹੈਗਾ, ਸੌਰੀ, ਹੁਣ ਯਾਦ ਆ ਗਿਆ, ਇਹਦੇ ਥੱਲੇ ਸਾਰਾ ਬਣਿਆ ਹੋਇਆ ਸਟੇਸ਼ਨ।
ਇਹ, ਹਾਂਜੀ ਥੱਲੇ, ਹਾਂ। ਨਹੀਂ ਨਹੀਂ, ਮੈਨੂੰ ਪਤਾ ਜਦੋਂ ਸਾਡੇ ਵਰਗੇ ਨੇ ਘੁੰਮਣਾ ਹੁੰਦਾ ਸੀ ਬਹੁਤ ਕੁਝ ਪੁੱਛ ਲਈਦਾ। ਪਹਿਲਾਂ ਕੁਲਦੀਪ ਭੈਣ ਨੂੰ ਵੀ ਪੁੱਛਦੇ ਸੀ ਨਾ ਵੀ ਕੀ ਆ ਇਹ ਜੀ।
ਹਾਂਜੀ,
ਪਬਲਿਕ ਟਰਾਂਸਪੋਰਟ ਤੇ ਚੜ੍ਹਦੇ ਘੱਟ, ਕੰਮਾਂ ਕਾਰਾਂ 'ਚ ਬਿਜ਼ੀ ਰਹਿੰਦੇ ਆ ਹੈ, ਤੇ ਤਾਂ ਕਰਕੇ।
ਇਹ ਅੰਡਰਗਰਾਉਂਡ ਹੈ।
ਆਹ ਜੀ ਇੱਥੇ ਮੈਪ ਲੱਗਿਆ ਹੋਇਆ ਡਾਊਨਟਾਊਨ ਦਾ। ਆ ਗਿਆ ਜਿਹੜਾ ਨਾਰਥ ਵੈਸਟ ਕਾਲਜ ਜਿਹੜਾ ਭੈਣ ਕਹਿੰਦੇ ਸੀ ਨਾ, ਤੇ ਆਹ ਸਾਹਮਣੇ ਦੇਖੋ north West, north north Quest, North Quest ਹੈ ਨਾ ਜੀ, ਡਾਊਨਟਾਊਨ।
ਆਏ, ਮੈਨੂੰ ਪਹਿਲਾਂ ਨਹੀਂ। north Quest. ਹਾਂਜੀ।
ਚਲੋ ਜੀ ਭੈਣੇ, ਚੱਲੀਏ ਹੁਣ, ਖਾਈਏ ਪੀਏ ਕੁਛ। ਯਾਰ ਐਡਾ ਵੱਡਾ ਬ੍ਰਾਂਡ ਆ, ਦੇਖੋ ਕਿਵੇਂ ਗੰਦਾ ਜਿਹਾ ਬਣਾ ਰੱਖਿਆ। ਸਾਡਾ ਰੋਜ਼ ਦਾ ਕੰਮ ਹੋ ਗਿਆ ਇੱਥੇ ਜਾਣਾ ਹੁਣ। ਕਦੇ ਲੰਚ ਹੋ ਗਿਆ, ਕਦੇ ਸ਼ਾਮ ਨੂੰ ਡਿਨਰ, ਕਦੇ ਬ੍ਰੇਕਫਾਸਟ। ਅਸੀਂ ਤਾਂ ਐਵਰੀ ਡੇ ਖਾਈਦਾ। ਟਿਮ ਖਾਓ, ਮੋਟੇ ਹੋ ਜਾਓ। ਖੁਸ਼ੀ ਕਾਫੀ ਪੀਣੀ ਹੈ ਇਕੱਲੀ? ਮੈਂ ਵੀ ਕਾਫੀ ਪੀਣੀ ਹੈ ਇਕੱਲੀ।
ਨਹੀਂ, ਕੁਛ ਖਾ ਵੀ ਲੈ।
ਨਹੀਂ, ਖਾਣਾ ਨਹੀਂ ਭੈਣੇ।
ਟਿੰਬਿਟਸ ਵਗੈਰਾ ਹਲਕਾ ਹਲਕਾ ਫੁਲਕਾ ਜਿਹਾ ਲੈ ਲਓ।
ਆਪਣੀ ਜੀ ਕਾਫੀ ਦਾ ਰੈਗੂਲਰ ਤੁਹਾਨੂੰ ਪਤਾ ਆਉਂਦੀ ਹੈ, ਟ੍ਰਿਪਲ ਟ੍ਰਿਪਲ ਬਿਨਾਂ ਇੱਥੇ ਬੰਦਿਆਂ ਨੂੰ, ਪੰਜਾਬੀਆਂ ਨੂੰ ਸਵਾਦ ਨਹੀਂ ਆਉਂਦਾ। ਟ੍ਰਿਪਲ ਟ੍ਰਿਪਲ ਕਹਿ ਕੇ ਲੈਣੀ ਪੈਂਦੀ ਆ, ਫੇਰ ਮਿੱਠਾ ਮੁੱਠਾ ਚੱਜ ਦਾ ਪਾਉਂਦੇ ਆ ਇਹ। ਤੇ ਆਹ ਅਸੀਂ ਅੱਜ ਨਵੀਂ ਚੀਜ਼ ਲਈ ਹੈ, ਇਹ ਭੈਣ ਕਹਿੰਦੇ ਆਹ ਟਰਾਈ ਕਰੋ ਅੱਜ, 10 ਦਾ ਪੈਕ ਹੈ ਟਿਮ ਬਾਈਟਸ।
ਟਿਮ ਬਾਈ
ਇਹ ਰਸਗੁੱਲੇ ਜਿਹੇ ਦੇਖਣ ਨੂੰ, ਦੇਖਦੇ ਆ ਕਿਵੇਂ ਦੇ ਹੁੰਦੇ ਆ। ਤੇ ਬਾਕੀ ਤਾਂ ਰੈਗੂਲਰ ਉਹੀ ਚੀਜ਼ਾਂ ਲੈਂਦੇ ਆ, ਸਾਡਾ ਸਲੰਤਰ ਹੋ ਜਾਂਦਾ ਬਾਅਦ।
ਮੈਂ ਆ ਲਿਆ।
ਜਿਹੜਾ ਨਾ ਐਡਮਿੰਟਨ ਸ਼ਹਿਰ ਹੈ, ਇਹਨੂੰ ਜੀ ਫੈਸਟੀਵਲ ਸਿਟੀ ਵੀ ਕਿਹਾ ਜਾਂਦਾ, ਕਿਉਂਕਿ ਸਾਲ 'ਚ ਪੂਰੇ ਜਿਹੜੇ 50 ਤੋਂ ਵੱਧ ਇੱਥੇ ਯੂਨੀਕ ਫੈਸਟੀਵਲਸ ਹੁੰਦੇ ਆ, ਜਾਂ ਇਸ ਤੋਂ ਬਾਅਦ ਹਾਂਜੀ ਜੀ ਹਾਂਜੀ, ਜਿਹੜੇ ਸ਼ਹਿਰ 'ਚ ਕਰਵਾਏ ਜਾਂਦੇ ਆ ਇਹ, ਜਾਂ ਫਿਰ ਇਹਨੂੰ ਆਇਲ ਕੈਪੀਟਲ ਆਫ ਕੈਨੇਡਾ ਵੀ ਕਿਹਾ ਜਾਂਦਾ ਹੈਗਾ।
ਜਿਹੜੇ ਸੈਲੀਬ੍ਰੇਟ ਕਰਦੇ ਆ।
ਸਭ ਤੋਂ ਵੱਧ ਜਿਹੜਾ ਤੇਲ ਹੈ ਪੂਰੇ ਕੈਨੇਡਾ 'ਚ ਨਿਕਲਦਾ, ਉਹ ਐਡਮਿੰਟਨ ਦੇ ਨੇੜੇ ਤੇੜੇ ਨਿਕਲਦਾ ਹੈਗਾ। ਤੇ ਇੱਥੋਂ ਦੀ ਖਾਸ ਕਰਕੇ ਜਿਹੜੀ ਹਾਕੀ ਦੀ ਟੀਮ ਹੈ ਨਾ, ਜਿਹੜੀ ਆਈਸ ਹਾਕੀ ਦੀ, ਉਹਦਾ ਨਾਮ ਵੀ ਆਇਲਰਸ ਹੈ।
ਆਈਸ ਹਾਕੀ ਦੀ।
ਬਾਈ ਹੁਣੀ ਦੱਸਦੇ ਸੀ, ਆਇਲਰਸ ਨੂੰ ਮਤਲਬ ਆਇਲ ਨੂੰ ਰੀਪ੍ਰੈਜ਼ੈਂਟ ਕਰਦੀ ਹੈ। ਤੇ ਇਸੇ ਕਰਕੇ ਬਿਜ਼ਨਸ ਹੱਬ ਵੀ ਹੈ ਤੇਲ ਦੇ ਕਰਕੇ। ਬਹੁਤ ਸਾਰੀਆਂ ਮਲਟੀਨੈਸ਼ਨਲ ਕੰਪਨੀਆਂ ਦੇ ਤੁਹਾਨੂੰ ਆਫਿਸ ਤੇ ਹੋਰ ਬਿਜ਼ਨਸ ਦੇ ਰਿਲੇਟਡ ਸਾਰੀਆਂ ਮਿਲਣਗੀਆਂ। ਮੈਨੂੰ ਲੱਗਦਾ ਸ਼ਹਿਰ ਭਾਵੇਂ ਛੋਟਾ ਹੈ ਕੈਲਗਰੀ ਨਾਲੋਂ ਇਹ, ਪਰ ਡਾਊਨਟਾਊਨ ਇਹਦਾ ਬਿਜ਼ੀ ਜ਼ਿਆਦਾ, ਮਤਲਬ ਇਮਾਰਤਾਂ ਜ਼ਿਆਦਾ, ਕਿਉਂਕਿ ਬਿਜ਼ਨਸ ਵੱਧ ਹੈਗਾ ਇੱਥੇ।
ਅਸੀਂ ਜਿੰਨੇ ਵੀ ਡਾਊਨਟਾਊਨ ਦੇਖ ਰਹੇ ਆ ਨਾ ਕੈਨੇਡਾ ਦੇ ਵਿੱਚ, ਭਾਵੇਂ ਵੈਨਕੂਵਰ ਦੇਖਿਆ ਸੀ ਜਾਂ ਕੈਲਗਰੀ ਦੇਖਿਆ ਸੀਗਾ ਤੇ ਜਾਂ ਇਹ ਹੋ ਗਿਆ, ਸਾਰੇ ਇਹ ਨਵੇਂ ਨਵੇਂ ਆ, ਕੱਚ ਦੀਆਂ ਇਮਾਰਤਾਂ ਬਣੀਆਂ ਹੋਈਆਂ ਤੇ ਪੁਰਾਣਾ ਇਨਫਰਾਸਟ੍ਰਕਚਰ ਨਹੀਂ ਹੈਗਾ ਇਹਨਾਂ ਕੋਲੇ, ਹਨਾ, ਕੁਝ ਵੀ।
ਕਿਉਂਕਿ ਇਹਦਾ ਕਾਰਨ ਇਹ ਵੀ ਆ ਨਾ ਵੀ ਜਿਹੜਾ ਕੈਨੇਡਾ ਇਹ ਕਿਹੜਾ ਕੋਈ ਬਹੁਤਾ ਪੁਰਾਣਾ, 100-150 ਸਾਲ ਹੀ ਪੁਰਾਣਾ।
ਹਾਂਜੀ
ਜਿਹੜਾ ਆਪਣੇ ਇਹ ਐਡਮਿੰਟਨ ਵੀ ਆ, ਇਹ ਵੀ 125 ਕੁ ਸਾਲ ਪੁਰਾਣਾ ਹੋਣਾ। ਤੇ ਜਿਵੇਂ ਆਪਣੇ ਇੰਡੀਆ ਦੇ ਵਿੱਚ ਆਪਣੇ ਤਾਂ 400-500 ਸਾਲ ਪੁਰਾਣੇ ਕਿਲ੍ਹੇ ਵੀ ਪਏ ਨੇ।
ਹਾਂਜੀ,
ਮਤਲਬ ਆਪਾਂ ਹਿਸਟੋਰੀਕਲੀ ਬਹੁਤ ਰਿਚ ਆ, ਆਪਣਾ ਇਤਿਹਾਸ ਬਹੁਤ ਰਿਚ ਹੈ।
ਕੈਲਗਰੀ ਵੀ ਆਪਾਂ ਦੇਖਿਆ ਸੀ, ਉਹ ਵੀ ਮੈਨੂੰ ਲੱਗਦਾ 150 ਸਾਲ ਪੁਰਾਣਾ ਸੀ, ਹਨਾ।
ਹਾਂਜੀ, ਉਹ ਵੀ 150 ਸਾਲ ਪੁਰਾਣਾ ਸੀ। ਤੇ ਜੇ ਆਪਾਂ ਇਹਨਾਂ ਦੋ ਸਭ ਤੋਂ ਪੁਰਾਣੇ ਸ਼ਹਿਰ ਦੀ ਗੱਲ ਕਰੀਏ, ਜਿਹੜਾ ਪਹਿਲਾਂ ਡਿਵੈਲਪ ਹੋਇਆ ਸੀ, ਉਹ ਸੀਗਾ ਵੈਨਕੂਵਰ।
ਹਾਂਜੀ,
ਇਹ ਤਾਂ ਸਾਰੇ ਉਸ ਤੋਂ ਬਾਅਦ ਬਾਅਦ ਡਿਵੈਲਪ ਹੋਏ ਨੇ।
ਤੇ ਇਹ ਹੈ ਜੀ ਮਤਲਬ ਜਿਹੜਾ ਇਹ ਸ਼ਹਿਰ ਹੈਗਾ, ਗ੍ਰੀਨ ਸਿਗਨਲ ਹੈ, ਚਲੋ ਜਿਹੜਾ ਇਹ ਸ਼ਹਿਰ ਆ ਇਹ ਤਾਂ ਮੇਰੇ ਖਿਆਲ ਚ 20ਵੀਂ ਸਦੀ ਦੇ ਸ਼ੁਰੂ 'ਚ ਹੀ ਡਿਵੈਲਪ ਹੋਇਆ ਹੈਗਾ, 1904 ਚੂਰ ਦਾ।
ਨਾ ਉਹ ਆਪਣਾ। ਹਾਂਜੀ,
1795 'ਚ ਇੱਥੇ ਕਿਲ੍ਹਾ ਜ਼ਰੂਰ ਬਣਿਆ ਸੀ ਇੱਕ ਸਭ ਤੋਂ ਪਹਿਲਾਂ, ਉਦੋਂ ਬਾਅਦ 'ਚ ਸ਼ਹਿਰ ਦਾ ਇਹ 1902 ਪਤਾ ਨਹੀਂ 1903 'ਚ ਡਿਵੈਲਪ ਹੋਣਾ ਸ਼ੁਰੂ ਹੋਇਆ। ਜਿਹੜਾ ਐਡਮਿੰਟਨ ਹੈ ਨਾ, ਇਹਦਾ ਜੇ ਹਿਸਟੋਰੀਕਲੀ ਬੈਕਗ੍ਰਾਉਂਡ ਦੱਸੀਏ, 1795 ਚ ਇੱਥੇ ਪਹਿਲੀ ਵਾਰੀ ਮਤਲਬ ਅੰਗਰੇਜ਼ ਆਏ ਸੀਗੇ, ਜਦੋਂ ਉਹਨਾਂ ਨੂੰ ਮਤਲਬ ਇੱਥੇ ਤੇਲ ਦਾ ਪਤਾ ਲੱਗਿਆ ਸੀ।
ਰਾਇਲ ਫੈਮਿਲੀ ਆਈ ਸੀ,
ਸਭ ਤੋਂ ਪਹਿਲਾਂ ਇਹਨਾਂ ਨੇ ਇੱਥੇ ਫੋਰਟ ਬਣਾਇਆ ਇੱਕ, ਉਹਨੂੰ ਫੋਰਟ ਐਡਮਿੰਟਨ ਦੇ ਨਾਮ ਨਾਲ ਅੱਜ ਵੀ ਹੈਗਾ ਉਹ। ਤੇ ਉੱਥੇ ਮਤਲਬ ਬੰਦਰਗਾਹ ਬੇਸਿਕਲੀ ਪੋਰਟ ਬਣਾਇਆ ਸੀ ਉਹ ਤੇਲ ਕੱਢਣ ਦੇ ਲਈ, ਤੇ ਉਹ ਦਰਿਆ ਦਾ ਕਿਨਾਰਾ ਸੀ, ਸ਼ਿਪ ਚੱਲਦੇ ਸੀ ਉਦੋਂ, ਆਉਣ ਜਾਣ ਨੂੰ ਸੌਖਾ ਸੀਗਾ, ਹਨਾ। ਤੇ ਉਹ ਤੁਹਾਨੂੰ ਆਉਣ ਵਾਲੇ ਇੱਕ ਅੱਧੇ ਵਲੌਗ 'ਚ ਦਿਖਾਵਾਂਗੇ। ਤੇ ਉੱਥੋਂ ਹੀ ਇਹਦਾ ਨਾਮ ਐਡਮਿੰਟਨ ਪਿਆ ਸੀ, ਇਹ ਸ਼ਹਿਰ ਦਾ ਨਾਮ, ਹਨਾ,
ਕਿਉਂਕਿ ਉਹ ਵੀ ਐਡਮਿੰਟਨ ਇੰਗਲੈਂਡ ਦੇ ਕਿਸੇ ਸ਼ਹਿਰ ਤੋਂ ਪਿਆ ਸੀਗਾ।
ਸ਼ਹਿਰ ਦਾ ਨਾਮ ਸੀਗਾ ਜਿੱਥੋਂ ਆਏ ਸੀਗੇ।
ਹਾਂਜੀ,
ਜਿਵੇਂ ਬੈਂਫ ਦਾ ਨਾਮ ਪਿਆ, ਸੇਮ ਹੀ ਐਡਮਿੰਟਨ ਦਾ ਨਾਮ ਪਿਆ।
ਜਿਵੇਂ ਬੈਂਫ।
ਤੇ ਉਦੋਂ ਬਾਅਦ 'ਚ ਫਿਰ ਇਹ ਹੌਲੀ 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 ਕਰਕੇ ਸ਼ਹਿਰ ਆ ਜਿਹੜਾ ਡਿਵੈਲਪ ਹੋਣਾ ਸ਼ੁਰੂ ਹੋਇਆ। ਤੇ ਅੱਜ ਤਾਂ ਤੁਹਾਨੂੰ ਦੱਸਿਆ ਵੀ ਵੱਡੀ ਬਿਜ਼ਨਸ ਹੱਬ ਹੈ। ਪਰ ਇਹ ਗੱਲ ਹੈਗੀ ਆ ਵੀ ਕੋਈ ਵੀ ਸ਼ਹਿਰ ਇੱਥੋਂ ਦਾ ਮਤਲਬ ਹਿਸਟੋਰੀਕਲ ਬੈਕ ਨਹੀਂ ਰੱਖਦਾ ਵੀ ਕੋਈ ਬਹੁਤੇ ਪੁਰਾਣੇ ਸ਼ਹਿਰ ਹੋਣ।
ਹਾਂਜੀ ਰਿਪਨ, ਹੁਣ ਤੁਹਾਨੂੰ ਸਾਡੇ ਐਡਮਿੰਟਨ ਦੀ ਸਭ ਤੋਂ ਮੇਨ ਪਲੇਸ ਰੋਜਰਸ ਪਲੇਸ ਦਿਖਾਉਣ ਲੱਗੇ ਆਂਗੇ, ਜਿੱਥੇ ਸਾਡੀ ਆਈਸ ਹਾਕੀ ਦੀਆਂ ਗੇਮਸ ਹੁੰਦੇ ਨੇ ਜਾਂ ਬਿਗ ਕਨਸਰਟਸ, ਜਿਵੇਂ ਸਿੰਗਰ ਜਿਵੇਂ ਦਲਜੀਤ ਦੋਸਾਂਝ ਆਇਆ ਸੀ ਇੱਥੇ, ਉਹਦਾ ਕਨਸਰਟ ਹੋਏ ਸੀਗੇ।
ਹਾਂਜੀ, ਅੱਛਾ, ਜਿੰਨੇ ਸਿੰਗਰ ਦੇ ਸ਼ੋਅ ਲੱਗਦੇ ਆ ਪੰਜਾਬੀ ਦੇ, ਉਹ ਇੱਥੇ ਹੁੰਦੇ ਆ।
ਹਾਂਜੀ, ਜਿਹੜੇ ਵੱਡੇ ਲੈਵਲ ਤੇ ਚਲੇ ਜਾਂਦੇ ਨੇ ਉਹ ਸਾਰੇ ਇਸ ਰੋਜਰਸ ਪਲੇਸ ਵਿੱਚ ਹੁੰਦੇ ਨੇਗੇ।
ਓਕੇ, ਇਹ ਮਤਲਬ ਸਭ ਤੋਂ ਮੇਨ ਜਗ੍ਹਾ, ਇੰਪੋਰਟੈਂਟ ਪਲੇਸ ਆ ਫਿਰ ਤਾਂ,
ਹਾਂਜੀ, ਹਾਲੀਵੁੱਡ ਦੇ ਸਿੰਗਰਸ ਹੋ ਗਈਆਂ ਜਿਵੇਂ ਨੇਗੇ, ਉਹ ਸਾਰੇ ਇੱਥੇ ਆ ਕੇ ਕਰਦੇ ਨੇਗੇ।
ਪਰਫਾਰਮ ਕਰਦੇ ਹੋਣੇ।
ਹਾਂਜੀ, ਪਰਫਾਰਮੈਂਸ ਹੁੰਦੀ ਹੈ।
ਇਹ ਸਾਹਮਣੇ ਅਫੀਸ਼ੀਅਲ ਸਟੋਰ ਆ ਗਿਆ ਜੀ। ਇੱਥੋਂ ਦੀ ਜਿਹੜੀ ਟੀਮ ਆ, ਤੁਹਾਨੂੰ ਦੱਸਿਆ ਸੀ ਓਇਲਰਸ, ਬਹੁਤ ਮਸ਼ਹੂਰ ਆ। ਤੇ ਦਲਜੀਤ ਦੋਸਾਂਝ ਨੇ ਵੀ ਇੱਕ ਵਾਰੀ ਇਹਦੀ ਜਰਸੀ ਪਾਈ ਸੀਗੀ ਤੇ ਉਦੋਂ ਸਾਨੂੰ ਪਤਾ ਲੱਗਿਆ ਸੀਗਾ ਇਹਦੇ ਬਾਰੇ ਕਿ ਆਹ ਟੀਮ ਆ, ਇਹ ਟੀਮ ਹੈ ਇਹਦੀ। ਤੇ ਆਈਸ ਹਾਕੀ ਇੱਥੇ ਬਹੁਤ ਜ਼ਿਆਦਾ ਮਸ਼ਹੂਰ ਆ, ਕਿਉਂਕਿ ਸਰਦੀਆਂ 'ਚ ਇਹ ਸਾਰਾ ਬਰਫ਼ ਨਾਲ ਲੱਦਿਆ ਜਾਂਦਾ, ਭਰਿਆ ਜਾਂਦਾ ਹੈ ਨਾ ਅਲਬਰਟਾ ਤਾਂ ਪੂਰਾ। ਤੇ ਫਿਰ ਇਹਦੇ ਅੰਦਰ ਗਰਾਊਂਡ ਵੀ ਬਣਿਆ ਹੋਇਆ ਆਈਸ ਹਾਕੀ ਲਈ। ਇਹ ਸਾਰਾ ਏਰੀਆ ਮੇਨ ਸਕੁਏਅਰ ਕਹਿ ਸਕਦੇ ਹੋ ਉਹਨੂੰ।
ਸ਼ਹਿਰ 'ਚ ਨਾ ਇਹ 'ਚ ਰੌਣਕ ਦੇਖਣ ਨੂੰ ਘੱਟ ਮਿਲ ਰਹੀ ਹੈ, ਪਤਾ ਨਹੀਂ ਕੀ ਚੱਕਰ ਹੈ। ਕੈਫੇ ਵਗੈਰਾ ਸਭ ਖਾਲੀ ਪਿਆ ਆ। ਐਡਵਰਟੀਜ਼ਮੈਂਟ ਕਰਨ ਨੂੰ ਜੀ ਆ ਗਿਆ ਸਪੈਸ਼ਲ ਏਰੀਆ। ਆਹ ਦੇਖੋ, ਜਿਵੇਂ ਆ ਵੀ ਪਏ ਆ ਨਾ, ਸਭ ਖਾਲੀ ਪਏ ਆ। ਪਤਾ ਨਹੀਂ ਇਹ ਹੁਣ ਜਿਹੜੇ ਦਿਨ ਚਲੇ ਗਏ ਜੀ ਸਮਰ ਦੇ, ਮਤਲਬ ਸਮਰ ਆਲਮੋਸਟ ਲੰਘ ਗਈ, ਜਿਵੇਂ ਮੌਸਮ ਖਰਾਬ ਹੋਣੇ ਸ਼ੁਰੂ ਹੋ ਗਏ, ਬੱਦਲ ਹੋਣਾ ਸ਼ੁਰੂ ਹੋ ਗਿਆ, ਮੈਨੂੰ ਲੱਗਦਾ ਇਹੀ ਕਾਰਨ ਹੋ ਸਕਦਾ ਹੈਗਾ। ਇੱਕ ਇੱਥੇ ਚਾਈਨਾ ਟਾਊਨ ਵੀ ਬਣਿਆ ਹੋਇਆ ਹੈ ਦੇਖਣ ਵਾਲਾ, ਮੈਂ ਗੂਗਲ ਤੇ ਦੇਖਿਆ ਸੀਗਾ। ਭੈਣੇ, ਸਭ ਤੋਂ ਵੱਧ ਰੌਣਕ ਕਦੋਂ ਰਹਿੰਦੀ ਹੈ ਜੀ ਇੱਥੇ ਇਹ ਸ਼ਹਿਰ 'ਚ? ਮਤਲਬ ਜਿਵੇਂ ਆਪਾਂ ਦੇਖਿਆ ਰੈਸਟੋਰੈਂਟ ਖਾਲੀ ਪਏ ਆ, ਕੀ ਕਾਰਨ?
ਸ਼ਾਮ ਨੂੰ। ਰੈਸਟੋਰੈਂਟ ਹੁਣ 9 to 5 office hours ਨੇਗੇ।
ਓਕੇ।
ਹੁਣ ਤਾਂ ਕਰਕੇ ਵੀ ਇੱਕ ਰਸ਼ ਘੱਟ ਹੈਗਾ, ਸ਼ਾਮ ਨੂੰ ਬਹੁਤ ਇੱਥੇ ਰਸ਼ ਹੁੰਦਾ।
ਅੱਛਾ, ਜਿੰਨੇ ਸਾਰੇ ਸ਼ਾਮ ਨੂੰ ਭਰ ਜਾਣਗੇ।
ਹਾਂ, ਸ਼ਾਮ ਨੂੰ ਪੂਰਾ ਭਰਿਆ ਹੋਣਾ।
ਬਾਕੀ ਅੱਜ ਮੌਸਮ ਵੀ ਸੀਗਾ।
ਠੀਕ।
ਹਾਂ, ਮੌਸਮ ਵੀ ਸ਼ਾਇਦ ਲਾ ਲਓ ਤੇ ਪਲੱਸ ਹੁਣ 9 to 5 ਤਾਂ।
ਤੇ ਦੂਜਾ ਇਹ ਸ਼ਹਿਰ 'ਚ ਪਾਪੂਲੇਸ਼ਨ ਕਿੱਦਾਂ? ਜਿਵੇਂ ਵੈਸੇ ਤਾਂ ਮੈਂ 1 ਮਿਲੀਅਨ ਦੇ ਨੀਅਰ ਅਬਾਊਟ ਆ, ਮਤਲਬ ਪੰਜਾਬੀ ਬਾਕੀ ਦੇ ਮੁਕਾਬਲੇ ਪੰਜਾਬੀ ਆਪਣੇ ਕਿੰਨੇ ਕਾ?
ਹਾਂਜੀ, ਹੁਣ ਤਾਂ ਬਹੁਤ ਨੇਗੇ।
ਕਾਫੀ ਆ।
ਜਿਵੇਂ 2017 ਦੇ ਵਿੱਚ ਜੇ ਸਮਝ ਲਓ ਕਿ ਲੱਖ ਪੰਜਾਬੀ ਸੀ ਜਾਂ 2 ਲੱਖ ਪੰਜਾਬੀ ਸੀ, ਅੱਜ ਦੁੱਗਣੇ ਤੋਂ ਵੀ ਵੱਧ ਇੱਥੇ ਪੰਜਾਬੀ ਆ ਚੁੱਕੇ ਆ।
ਅੱਛਾ, ਇੰਨੇ ਆ ਗਏ ਨਵੇਂ, ਪੁਰਾਣੇ ਨਹੀਂ ਇੱਥੇ ਰਹਿੰਦੇ ਹਨਾ ਇੰਨੇ, ਜਿੰਨੇ ਪਹਿਲਿਆਂ ਵੇਲਿਆਂ ਦੇ ਆਏ ਹੋਏ ਘੱਟ ਆ ਉਹਦੇ।
ਹਾਂ, ਆ ਚੁੱਕੇ ਹੈਗਾ। ਪੁਰਾਣੇ ਆਏ ਤੁਸੀਂ ਕਹੋ, ਹਾਂ, ਜਨਰੇਸ਼ਨਸ ਕਈ ਨੇ, ਜਿਵੇਂ 1970 ਤੋਂ ਤਾਂ ਬਹੁਤ ਇੱਥੇ ਪੰਜਾਬੀ ਕਈ ਰਹਿੰਦੇ
ਸਰੀ ਰਹਿੰਦਾ ਹੁਣ।
ਅੱਛਾ,
ਨੇਗੇ, ਫੈਮਲੀਜ਼ ਜਿਨ੍ਹਾਂ ਨੂੰ ਅਸੀਂ ਦੇਖਦੇ ਹਾਂ ਕਿ 30-30 ਸਾਲ ਹੀ ਹੋਏ ਨੇਗੇ ਜ਼ਿਆਦਾਤਰ ਐਡਮਿੰਟਨ 'ਚ ਰਹਿੰਦਿਆਂ ਨੂੰ।
ਠੀਕ ਆ ਜੀ, ਜੀ ਜੀ, ਓਕੇ। ਲਓ ਜੀ, ਰੰਗ ਬਰੰਗੀਆਂ ਇਮਾਰਤਾਂ ਦੇਖਦੇ ਦੇਖਦੇ ਇੱਕ ਹੋਰ ਜਗ੍ਹਾ ਤੇ ਪਹੁੰਚੇ ਆ ਤੇ ਇਹਨੂੰ ਕੈਨੇਡਾ ਪਲੇਸ ਬੋਲਦੇ ਆ। ਤੇ ਇੱਥੇ ਕੀ ਕੁਛ ਦੇਖਣ ਵਾਲਾ ਹੁਣ ਕੈਨੇਡਾ ਪਲੇਸ ਤੇ, ਤੇ ਉਹ ਤੁਹਾਨੂੰ ਦਿਖਾਉਣੇ ਆ। ਤੇ ਵੈਨਕੂਵਰ 'ਚ ਤਾਂ ਦੇਖਿਆ ਸੀ ਕੈਨੇਡਾ ਪਲੇਸ ਬਹੁਤ ਸੋਹਣਾ ਸੀ ਮੇਰੇ ਖਿਆਲ 'ਚ, ਉਵੇਂ ਦੀ ਇੱਥੇ ਹੋਣਾ ਚਾਹੀਦਾ। ਇੱਥੇ ਕੁਝ ਚਹਿਲ ਪਹਿਲ ਰੌਣਕ ਮੇਲਾ ਸਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਮੈਨੂੰ ਲੱਗਦਾ ਜਾਂ ਤਾਂ ਇਹ ਹੋ ਸਕਦਾ ਵੀ ਬਿਜ਼ੀ ਏਰੀਆ ਸਭ ਤੋਂ ਇਹ ਹੋਣਾ ਹਨਾ। ਤੇ ਮੇਨ ਇਮਾਰਤਾਂ ਯਾਰ ਬਹੁਤ ਵਧੀਆ ਵਧੀਆ ਬਣੀਆਂ ਹੋਈਆਂ ਐਡਮਿੰਟਨ 'ਚ, ਕਮਾਲ ਦੀਆਂ, ਕਮਾਲ ਦਾ ਆਰਕੀਟੈਕਟ ਹੈ ਇੱਥੋਂ ਦਾ।
ਜੀ, ਹੁਣ ਆਪਣੇ ਜਿਹੜੀ ਪਿੱਛੇ ਬਿਲਡਿੰਗ ਹੈਗੀ, ਇਹ ਹੈਗੀ ਕੈਨੇਡਾ ਪਲੇਸ। ਇਹ ਕੈਨੇਡਾ ਪਲੇਸ ਬਿਲਡਿੰਗ ਦਾ ਪਿੰਕ ਕਲਰ ਦੀ ਵੀ ਇੱਕ ਖਾਸੀਅਤ ਹੈ, ਆਪਣੇ ਜਿਹੜੇ ਫਲੈਗ ਹੈ ਕੈਨੇਡਾ ਦੇ, ਉਹਦੇ ਵਿੱਚ ਜਿਹੜਾ ਮੇਪਲ ਲੀਫ ਹੈਗਾ, ਇਹ ਉਹਨੂੰ ਰਿਪਰੈਜ਼ੈਂਟ ਕਰਦੀ ਹੈਗੀ।
ਜੀ
ਹਾਂਜੀ, ਇਹਦਾ ਸਟਰਕਚਰ ਵੀ ਹਾਂਜੀ ਤਾਂ ਹੀ ਹੈਗਾ, ਪਲੱਸ ਹਾਂਜੀ, ਪਲੱਸ ਇਹ ਆਫੀਸ਼ੀਅਲ ਆਪਣੀ ਗਵਰਨਮੈਂਟ ਵਾਸਤੇ ਬਣੀ ਹੋਈ ਹੈ ਬਿਲਡਿੰਗ।
ਉਦਾਂ ਆਫੀਸ਼ੀਅਲ ਉੱਚਾ ਨੀਵਾਂ ਜਿਹਾ, ਹਾਂਜੀ।
ਜੀ।
ਪਰ ਮੈਂ ਇਹ ਸੋਚ ਕੇ ਆਈ ਸੀ ਵੀ ਜਿਹੜਾ ਕੈਨੇਡਾ ਪਲੇਸ ਹੋਊਗਾ, ਉਹ ਜਿਵੇਂ ਅਸੀਂ ਵੈਨਕੂਵਰ ਦੇ ਵਿੱਚ ਦੇਖਿਆ ਸੀ ਉਸ ਤਰ੍ਹਾਂ ਦਾ ਹੋਊਗਾ, ਬਟ ਇਹ ਓਪੋਜ਼ਿਟ ਹੈ ਹਨਾ ਬਹੁਤ ਉਹਦੇ ਤੋਂ।
ਹਾਂਜੀ, ਕਿਉਂਕਿ ਇਹ ਐਡਮਿੰਟਨ ਦਾ ਕੈਨੇਡਾ ਪਲੇਸ ਹੈਗਾ।
ਇਹ ਵੈਨਕੂਵਰ ਨਹੀਂ ਹੈਗਾ।
ਨਹੀਂ।
ਲੈ ਵੀ ਰੱਬ ਨੇ ਥੋੜੀ ਜੀ ਸੋਹਣੀ ਸੁਣ ਲਈ ਤੇ ਧੁੱਪ ਨਿਕਲ ਆਈ। ਤੇ ਇੱਥੇ ਤੁਹਾਨੂੰ ਦੱਸਿਆ ਸੀ ਨਾ 3W ਜਿਹੜੇ ਸ਼ੁਰੂ 'ਚ ਦੱਸਿਆ ਤੁਹਾਨੂੰ, ਵਰਕ ਵੈਦਰ ਵੂਮਨ, ਤੇ ਉਹਦੇ ਕੋਈ ਭਰੋਸਾ ਨਹੀਂ ਕਰ ਸਕਦਾ ਉਹਦੇ ਤੇ।
ਕੋਈ ਭਰੋਸਾ ਨਹੀਂ ਹੈ।
ਤੇ ਸਵੇਰੇ ਇੰਨਾ ਬੱਦਲ ਸੀ, ਇੰਨਾ ਮੀਂਹ ਡਿੱਗ ਰਿਹਾ ਸੀਗਾ, ਐਂ ਲੱਗਦਾ ਸੀਗਾ ਵੀ ਐਡਮਿੰਟਨ ਦੇ ਤਾਂ ਜਿੰਨੇ ਸਾਡੇ ਕੋਲ 3-4 ਦਿਨ ਇੱਥੇ ਹੈਗੇ ਆ ਸਾਰੇ ਖਰਾਬ ਹੀ ਹੋਣਗੇ ਹਨਾ, ਤੇ ਵੀ ਕੁਛ ਵੀ ਘੁੰਮਿਆ ਫਿਰਿਆ ਨਹੀਂ ਜਾਣਾ।
ਲੋਕ ਵੀ ਬਾਹਰ ਨਿਕਲੇ, ਚਹਿਲ ਪਹਿਲ ਵੀ ਸਟਾਰਟ ਹੋ ਗਈ ਹੁਣ ਤਾਂ।
ਹਾਂਜੀ, ਪਰ ਇਹ ਮੌਸਮ ਸੋਹਣਾ ਹੈਗਾ, ਇਹ 'ਚ ਸੋਹਣਾ ਘੁੰਮਣਾ ਫਿਰਨਾ ਵਧੀਆ ਲੱਗਦਾ ਹੈਗਾ।
ਤੇ ਚਾਰੇ ਪਾਸੇ ਹੈ ਇਮਾਰਤਾਂ ਹੀ ਹੈ ਜੀ ਬੇਸਿਕਲੀ, ਤੇ ਜਿੱਧਰ ਦੇਖੋ, ਇੱਧਰ ਦੇਖੋ, ਉੱਧਰ ਦੇਖੋ,
ਕੱਚ ਹੀ ਕੱਚ।
ਕੱਚ ਹੀ ਕੱਚ ਲਾ ਰੱਖਿਆ। ਇਹ ਸਾਹਮਣੇ ਵਾਲੇ ਪਾਸੇ ਜੀ ਤੁਹਾਨੂੰ ਟੇਢੀ ਮੇਢੀ ਬਿਲਡਿੰਗ ਦਿਸਦੀ ਹੋਣੀ, ਇਹ ਹੈ ਜੀ ਆਰਟ ਗੈਲਰੀ ਆਫ ਅਲਬਰਟਾ। ਇਹਦੇ ਚ ਆਰਟ ਕਲਾਕ੍ਰਿਤੀਆਂ ਹੋਣਗੀਆਂ ਤੇ ਇੱਕ ਦੋ ਮਿਊਜ਼ੀਅਮ ਵੀ ਬਣੇ ਹੋਏ ਆ ਸ਼ਹਿਰ 'ਚ।
ਜਿਵੇਂ ਤੁਹਾਨੂੰ ਦੱਸਿਆ ਸੀ ਨਾ ਕਿ ਐਡਮਿੰਟਨ ਹੈ ਜਿਹੜਾ, ਇਹਨੂੰ ਫੈਸਟੀਵਲ ਸਿਟੀ ਵੀ ਕਿਹਾ ਜਾਂਦਾ ਹੈ। ਉਸ ਕਰਕੇ ਜਿਹੜੀ ਇੱਥੋਂ ਦੀ ਐਡਮਿੰਟਨ ਦੀ ਸਰਕਾਰ ਆ, ਉਹ ਇੱਥੇ ਆਰਟਸ ਤੇ ਕਲਚਰ ਦੇ ਸੰਬੰਧਿਤ ਬਹੁਤ ਸਾਰੇ ਪ੍ਰੋਗਰਾਮ ਕਰਾਉਂਦੇ ਆ ਤੇ ਉਹਦੇ ਨਾਲ ਰਿਲੇਟਡ ਇੱਥੇ ਸਮਾਨ ਰੱਖਿਆ ਹੋਇਆ, ਤਾਂ ਕਰਕੇ ਆਰਟ ਗੈਲਰੀ ਹੈ ਜਿਹੜੀ ਉਹ ਫੇਮਸ ਹੈ ਇੱਥੇ।
ਤੁਰਦੇ ਤੁਰਦੇ ਹੁਣ ਅਸੀਂ ਪਹੁੰਚ ਗਏ ਹਾਂ ਜੀ ਸਰ ਵਿੰਸਟਨ ਚਰਚਿਲ ਸਕੁਏਅਰ ਤੇ। ਪੂਰੇ ਐਡਮਿੰਟਨ ਦਾ ਇਹ ਮੇਨ ਇੱਕੋ ਹੀ ਸਕੁਏਅਰ ਹੈ। ਤੁਹਾਨੂੰ ਪਤਾ ਹੈ ਜਿਵੇਂ ਯੂਰਪ 'ਚ ਵੀ ਤੁਸੀਂ ਦੇਖਦੇ ਰਹੇ ਆ ਪਹਿਲਾਂ, ਬਹੁਤ ਖੁੱਲੀ ਸਾਰੀ ਥਾਂ ਹੁੰਦੀ ਹੈ, ਉਹਨੂੰ ਸਕੁਏਅਰ ਬੋਲ ਦਿੰਦੇ ਆ ਇਹ। ਤੇ ਸਿਟੀ ਸੈਂਟਰ ਦੇ ਡਾਊਨਟਾਊਨ ਦੇ ਬਿਲਕੁਲ ਵਿੱਚ ਹੈਗਾ ਤੇ ਰੌਣਕ ਮੇਲਾ ਇੱਥੇ ਹੁਣ ਇਹਨਾਂ ਦਿਨਾਂ 'ਚ ਕੁਛ ਹੈ ਨਹੀਂ। ਸ਼ਾਇਦ ਕਹਿੰਦੇ ਵੀ ਜਦੋਂ ਫੈਸਟੀਵਲ ਵਗੈਰਾ ਹੁੰਦੇ ਆ ਤੇ ਉਦੋਂ ਇੱਥੇ ਮਤਲਬ ਕਲਚਰਲ ਪ੍ਰੋਗਰਾਮ ਇਸ ਜਗ੍ਹਾ ਤੇ ਵੀ ਨਾਲ ਨਾਲ ਕਰਵਾਏ ਜਾਂਦੇ ਆ। ਸਾਹਮਣੇ ਵਾਲੇ ਪਾਸੇ ਨਾ ਇੱਕ ਮਤਲਬ ਯਾਦਗਾਰ ਬਣੀ ਹੋਈ ਆ ਤੇ ਜਿਹੜੇ ਆਰਮੀ 'ਚ ਸ਼ਹੀਦ ਹੋਏ ਸੀ ਇੱਥੋਂ ਦੇ, ਕੈਨੇਡੀਅਨ ਆਰਮੀ 'ਚ ਵੀ ਹੋਏ, ਅਫਗਾਨਿਸਤਾਨ 'ਚ ਸ਼ਹੀਦ ਹੋਏ ਆ 2004 ਤੱਕ ਮੇਰੇ ਖਿਆਲ 'ਚ, ਉਹਨਾਂ ਦੀ ਯਾਦ 'ਚ ਬਣਾਈ ਆ।
ਰਿਮੈਂਬਰ
ਉਹ ਪਿੱਛੇ ਪਿਰਾਮਿਡਸ ਨਾਲ ਦੀ ਇਮਾਰਤ ਕੁਛ ਬਣੀ ਹੋਈ ਆ। ਕਾਫੀ ਸਾਰੀਆਂ ਚੀਜ਼ਾਂ ਵੈਸੇ ਇੱਥੇ ਦੇਖਣ ਨੂੰ। ਆਹ ਚੀਜ਼ ਹੈ ਜੀ ਇਹ, ਇੱਥੇ ਲਿਖਿਆ ਵੀ ਹੋਇਆ ਅਫਗਾਨਿਸਤਾਨ 2001 ਤੋਂ ਲੈ ਕੇ 2014।
ਹਾਂ,
ਜਿਵੇਂ US ਨੇ ਆਰਮੀ ਭੇਜੀ ਸੀ ਨਾ ਆਪਦੀ ਅਫਗਾਨਿਸਤਾਨ 'ਚ, ਇਹ ਵੀ ਫਿਰ ਉਹਦਾ ਮਿੱਤਰ ਦੇਸ਼ ਹੈ, ਕੈਨੇਡਾ ਵੱਲੋਂ ਵੀ ਆਰਮੀ ਭੇਜੀ ਹੋਣੀ ਆਪਦੀ, ਤੇ ਉੱਥੇ ਜਿਹੜੇ
ਸ਼ਹੀਦ ਹੋਏ ਸੀ, ਉਹਨਾਂ ਨੂੰ ਰਿਮੈਂਬਰ ਕਰਨ ਲਈ ਬਣਾ।
ਸ਼ਹੀਦ ਹੋਏ ਸਾਰੇ ਫੌਜੀ ਆ ਕੈਨੇਡਾ ਦੇ, ਉਹਨਾਂ ਨੂੰ ਯਾਦਗਾਰ ਬੱਸ ਬਣਾਈ ਹੈ ਉਹਨਾਂ ਦੀ। ਇਹ ਮੇਨ ਸਕੁਏਅਰ 'ਚ ਚੀਜ਼ ਹੈ ਦੇਖਣ ਵਾਲੀ ਜੀ। ਬਹੁਤ ਸਾਰੇ ਲੋਕ ਇੱਥੇ ਇਹਨੂੰ ਦੇਖਣ ਦੇ ਲਈ ਆਉਂਦੇ ਆ ਤੇ ਇੰਨਾ ਵੱਡਾ ਇਹ ਜਦੋਂ ਤੁਸੀਂ ਦੇਖੋਗੇ ਨਾ ਆਲਾ ਦੁਆਲਾ, ਤੇ ਚਹਿਲ ਪਹਿਲ ਇੱਥੇ ਕਾਫੀ ਜ਼ਿਆਦਾ, ਪਰ ਜਿਵੇਂ ਯੂਰਪ 'ਚ ਹੁੰਦੀ ਹੈ, ਯੂਰਪ ਦੇ ਸਕੁਏਅਰ ਕਿਸੇ ਹੋਰ ਤਰ੍ਹਾਂ ਦੇ ਹੁੰਦੇ ਨੇ। ਪਰ ਇੱਥੇ ਵੀ ਮੈਂ ਪਹਿਲਾਂ ਦੇਖਿਆ, ਕੈਲਗਰੀ 'ਚ ਵੀ ਨਹੀਂ ਐਡਾ ਸੀਗਾ, ਕੈਲਗਰੀ 'ਚ ਛੋਟਾ ਸੀ, ਵੈਨਕੂਵਰ 'ਚ ਤਾਂ ਦੇਖੀ ਨਹੀਂ ਸੀਗਾ। ਇਹ ਸ਼ਹਿਰ 'ਚ ਤਾਂ ਜੀ ਮੈਟਰੋ ਵੀ ਚੱਲਦੀ ਹੈ ਤੇ ਇਹਦਾ ਹੁਣ ਪਤਾ ਲੱਗਿਆ ਹੈਗਾ। ਤੇ ਮੈਨੂੰ ਤਾਂ ਐਂ ਸੀ ਮੈਂ ਕਿਤੇ ਇਕੱਲੀਆਂ ਬੱਸਾਂ ਹੀ ਚੱਲਦੀਆਂ ਐਡਮਿੰਟਨ 'ਚ। ਤੇ ਮਿਲਵੁੱਡ ਸਟੇਸ਼ਨ ਤੇ ਹੁਣ ਅਸੀਂ ਸਫ਼ਰ ਤਾਂ ਕਰਨਾ ਨਹੀਂ ਪਬਲਿਕ ਟਰਾਂਸਪੋਰਟ 'ਚ, ਪਰ ਮੈਂ ਤਾਂ ਦਿਖਾ ਰਿਹਾ, ਮੈਂ ਆਪਣੇ ਸਾਰਿਆਂ ਦੇ ਪੰਜਾਬ ਦੇ ਨਿਆਣੇ ਕੰਮਾਂ ਕਾਰਾਂ ਤੇ ਇੱਥੋਂ ਜਾਂਦੇ ਆ, ਇਹ ਮੈਟਰੋਜ਼ ਦੇ ਵਿੱਚ ਚੜ੍ਹਦੇ ਹੈਗੇ ਪਬਲਿਕ ਟਰਾਂਸਪੋਰਟ। ਆ ਦੇਖੋ ਵੀਰੇ ਹੋਣੀ ਭੈਣਾਂ ਹੋਣ ਫਿਰਦੀਆਂ ਹਨਾ ਸਾਰੀਆਂ, ਤੇ ਇੱਥੋਂ ਜਾਂਦੇ ਆ ਜੀ। ਇਹ ਵੀ ਚਲੋ ਤੁਹਾਡੀ ਡੇਲੀ ਲਾਈਫ ਨਾਲ ਸੰਬੰਧਿਤ ਹੈ, ਕੋਈ ਨਾ ਕੋਈ ਬੰਦਾ ਆਉਂਦਾ ਜਾਂਦਾ, ਕੰਮਾਂ ਕਾਰਾਂ ਤੇ ਜਾਂਦੇ ਆ ਹਨਾ, ਤੇ ਪਤਾ ਲੱਗਦਾ ਰਹਿੰਦਾ ਵੀ ਇਹ ਸ਼ਹਿਰ 'ਚ ਯਾਰ ਇੱਥੋਂ ਇੱਥੋਂ ਜਾਂਦੇ ਹੋਣਗੇ। ਤੇ ਇਸ ਤਰ੍ਹਾਂ ਸ਼ਹਿਰ 'ਚ ਆਮ ਹੀ ਮੁੰਡੇ ਕੁੜੀਆਂ ਆਪਣੇ ਆਮ ਹੀ ਮਿਲੀ ਜਾਂਦੇ ਆ। ਮੈਟਰੋ 'ਚ ਤਾਂ ਆਮ ਹੀ ਬੈਠੇ ਟਾਟਾ ਟਾਟਾ ਬਾਏ ਬਾਏ ਕਰੀ ਜਾਂਦੇ ਆ। ਭੈਣੇ, ਆਪਾਂ ਨੂੰ ਪੰਜਾਬੀ ਬੱਸਾਂ ਵਾਲੇ ਵੀ ਕਿੰਨੇ ਮਿਲੇ ਆਪਣੇ, ਜਿਹੜੇ ਬੱਸਾਂ ਪੰਜਾਬੀ ਚਲਾਉਂਦੇ ਆ, ਹਨਾ?
ਬਹੁਤ ਬਹੁਤ ਜ਼ਿਆਦਾ ਨੇ ਇੱਥੇ ਇਸ ਬੱਸ ਪੰਜਾਬੀ ਬਹੁਤ ਹੈਗਾ।
ਹਾਂਜੀ, ਖੜ ਕੇ ਸਾਨੂੰ ਤਾਂ ਸਪੈਸ਼ਲ। ਮੈਂ ਕਿਹਾ ਇੱਕ ਨੇ ਤਾਂ ਉਹਨਾਂ ਨੇ ਤਾਂ ਬੱਸ ਵੀ ਕਹਿੰਦੇ ਮੈਂ ਜਾਣ ਕੇ ਗਲਤ ਮੋੜ ਕੇ ਲਿਆਈਆਂ ਮਿਲਣ ਦੀ ਮਾਰੀ।
ਹਾਂ, ਵਾਪਸ ਲੈ ਕੇ ਆਏ ਸਾਨੂੰ ਸਪੈਸ਼ਲੀ।
ਹਾਂਜੀ, ਕਹਿੰਦੇ ਸਾਨੂੰ ਤੁਰਦੇ ਫਿਰਦੇ ਦੇਖ ਲਿਆ ਨਾ। ਇਸ ਤਰ੍ਹਾਂ ਦਾ ਜੀ ਸ਼ਹਿਰ ਐਡਮਿੰਟਨ। ਡਾਊਨਟਾਊਨ ਕਾਫੀ ਸਾਰਾ ਘੁੰਮ ਲਿਆ, ਫਿਰ ਲਿਆ, ਦੇਖ ਲਿਆ। ਵਧੀਆ ਰੌਣਕ ਮੇਲਾ ਸੀਗਾ ਐਡਮਿੰਟਨ ਦੇ ਡਾਊਨਟਾਊਨ ਦਾ ਵੀ ਤੇ ਵਧੀਆ ਜੀ ਲੱਗਿਆ। ਤੇ ਹੁਣ ਜਿਹੜੀ ਇੱਥੋਂ ਦੀ ਸਭ ਤੋਂ ਮਸ਼ਹੂਰ ਚੀਜ਼ ਹੈ, ਜਿਹਨੂੰ ਲੋਕ ਐਡਮਿੰਟਨ ਨੂੰ ਜਿਹਦੇ ਕਰਕੇ ਜਾਣਿਆ ਜਾਂਦਾ। ਵੈਸੇ ਜਿਹੜਾ ਡਾਊਨਟਾਊਨ ਤੁਹਾਨੂੰ ਆਹ ਚੀਜ਼ ਦਿਖਾਈ ਹੈ, ਇਹਦੇ ਕਰਕੇ ਇੰਨਾ ਮਸ਼ਹੂਰ ਨਹੀਂ, ਐਡਮਿੰਟਨ ਮਾਲ ਕਰਕੇ ਮਸ਼ਹੂਰ ਆ, ਜਿਹੜਾ ਤੁਹਾਨੂੰ ਨਾਰਥ ਅਮਰੀਕਾ ਦਾ ਸਭ ਤੋਂ ਵੱਡਾ ਮਾਲ ਸੀ, ਨਾਰਥ ਐਡਮਿੰਟਨ ਮਾਲ ਹੀ ਉਹਦਾ ਨਾਮ ਹੈ। ਤੇ ਉਹ ਦਿਖਾ ਕੇ ਲਿਆਉਂਦੇ ਆ ਤੁਹਾਨੂੰ ਕਿ ਉਹਦੇ 'ਚ ਕੀ ਕੁਛ ਆ, ਹਨਾ? ਬਹੁਤ ਜ਼ਿਆਦਾ ਯੂਨੀਕ ਆ। ਬਹੁਤ ਸੁਣਿਆ ਸੀ ਜਿੱਦਾਂ ਦੇ ਅਸੀਂ ਕੈਨੇਡਾ ਆਏ ਆ ਤੇ ਸਾਰਿਆਂ ਤੋਂ ਇੱਕੋ ਗੱਲ ਸੁਣਦੇ ਸੀਗੇ ਕਿ ਐਡਮਿੰਟਨ 'ਚ ਕੀ ਦੇਖਣ ਵਾਲਾ, ਉੱਥੇ ਦਾ ਮਾਲ ਹੈ ਬਾਈ, ਮਾਲ ਜ਼ਰੂਰ ਜਾ ਕੇ ਆਇਓ, ਮਾਲ ਜ਼ਰੂਰ ਜਾ ਕੇ ਆਇਓ।
ਵੈਸਟਰਨ।
ਹੁਣ ਉਹ ਮਾਲ ਚੱਲੇ ਆ। ਸਾਡੇ ਜਿਹੜੇ ਬਾਈ ਜੀ ਆ ਨਾ, ਇਹ ਘੁੰਮਣਾ ਘੱਟ ਲਾਈਕ ਕਰਦੇ ਆ ਤੇ ਦੇਖੋ ਇਹ ਬੈਠੇ ਰਹਿੰਦੇ ਆ ਕਾਰ 'ਚ, ਕਹਿੰਦੇ ਤੁਸੀਂ ਘੁੰਮ ਫਿਰ ਕੇ ਆਓ ਤੇ ਮੈਂ ਇੱਥੇ ਬੈਠਾ ਹੈਂ ਵੇਟ ਕਰਦਾ ਤੁਹਾਡੀ। ਹਾਂਜੀ, ਚਲੋ ਜੀ, ਹੁਣ ਮਾਲ ਚੱਲਦੇ ਆਪਾਂ। ਮਾਲ 'ਚ ਤਾਂ ਘੁੰਮੋਗੇ? ਉੱਥੇ ਪੈਸੇ ਲਵਾਉਣੇ ਆ ਤੁਹਾਡੇ ਥੋੜੇ ਜਿਹੇ, ਭੈਣ ਨੂੰ ਕਹਿੰਦੇ ਆ ਸ਼ਾਪਿੰਗ ਕਰੂ ਅੱਜ ਵਾਹਵਾ ਸਾਰੀ।
ਪੱਕਾ ਪੱਕਾ।
Continue on Jasper Avenue for 1.5 kilometers.
ਇਹ ਅਸੀਂ ਪਹੁੰਚ ਗਏ ਹਾਂ ਜੀ ਐਡਮਿੰਟਨ ਦੇ ਮਾਲ ਦੇ ਵਿੱਚ। ਵੈਸਟ ਐਡਮਿੰਟਨ ਮਾਲ ਇਹਦਾ ਨਾਮ ਹੈਗਾ ਤੇ ਇਹ ਕਿਉਂਕਿ ਵੈਸਟ 'ਚ ਪੈਂਦਾ ਐਡਮਿੰਟਨ ਦੇ, ਤੇ ਤਾਂ ਕਰਕੇ ਇਹਦਾ ਨਾਮ ਵੈਸਟ ਐਡਮਿੰਟਨ ਰੱਖਿਆ। ਤੇ ਤੁਹਾਨੂੰ ਇਹਦੇ ਬਾਰੇ ਮੈਂ ਕੁਝ ਗੱਲਾਂ ਦੱਸਦਾ। ਤੇ ਇਹ 5.3 ਮਿਲੀਅਨ ਸਕੁਏਅਰ ਫੀਟ ਉਹਦੇ ਵਿੱਚ ਬਣਿਆ ਹੋਇਆ ਹੈਗਾ। ਆ ਵਿੱਚ ਗਰਾਊਂਡ ਵੀ ਆ, ਆਈਸ ਹਾਕੀ ਦਾ ਗਰਾਊਂਡ ਹੈ। ਇਹਦੇ ਵਿੱਚ ਦੋ ਹੋਟਲ ਨੇ, 800 ਤੋਂ ਉੱਪਰ ਸਟੋਰ ਨੇ ਤੇ 5.6 ਬਹੁਤ ਵੱਡਾ ਫਿਗਰ ਹੈ। ਹੁਣ ਖੁਸ਼ੀ ਸੈਕੰਡ ਹੈ ਇਹ।
ਹਾਂਜੀ, 5.3 ਮਿਲੀਅਨ ਦੇ ਵਿੱਚ ਇਹ ਬਣਿਆ ਹੋਇਆ।
ਅੱਛਾ, 5.3 ਚ ਹੈ ਇਹ
5.6 ਮਿਲੀਅਨ ਦੇ ਵਿੱਚ ਅਮਰੀਕਾ ਦੇ ਵਿੱਚ ਉਹ ਫਸਟ ਹੋ ਗਿਆ ਹੁਣ। ਉਹਦਾ ਨਾਮ ਹੈਗਾ ਦਾ ਮਾਲ ਆਫ ਅਮਰੀਕਾ, ਉਹ ਫਸਟ ਹੋ ਗਿਆ ਹੁਣ ਲਾਰਜੈਸਟ।
ਜੀ। ਅੱਛਾ, ਉਹ ਪਹਿਲਾ ਲਾਰਜੈਸਟ ਨਾਰਥ ਅਮਰੀਕਾ ਦਾ ਹੋਇਆ, ਹੁਣ ਇਹ ਸੈਕੰਡ ਹੋ ਗਿਆ।
ਹਾਂ, ਹੁਣ ਇਹ ਸੈਕਿੰਡ ਹੋ ਗਿਆ।
ਯਾਰ ਆਪਾਂ ਘਰ ਪਾਉਣਾ ਹੋਵੇ, ਆਪਾਂ ਕਹਿੰਦੇ 3000 ਸਕੁਅਰ ਫੁੱਟ ਛੱਤ ਲਓ, ਕੋਈ ਕਹਿੰਦਾ ਜੀ 2500 ਛੱਤ ਲਓ, ਕਿੱਡਾ ਵੱਡਾ ਹੋ ਜਾਂਦਾ ਹੈ। 5.3 ਮਿਲੀਅਨ ਦਾ ਬਾਹਲਾ ਵੱਡਾ ਫਿਗਰ ਹੈ ਤੇ ਐਡਾ ਵੱਡਾ ਸੈਂਟਰ 'ਚ ਆਂਦੇ ਜੀ।
ਹੁਣ ਆਪਾਂ ਸੈਂਟਰ 'ਚ ਆ ਬਿਲਕੁਲ। ਹਾਂਜੀ, ਸੈਂਟਰ ਹੈ ਹੁਣ।
ਲਓ ਜੀ, ਹੁਣ ਘੁਮਾਉਣੇ ਇੱਥੇ ਕੀ ਕੁਛ ਦੇਖਣ ਵਾਲਾ ਹੈਗਾ। ਸਟੋਰ ਤਾਂ ਇਹਦੇ ਅੰਦਰ ਹੈਗੇ ਨੇ, ਹੋਰ ਪਤਾ ਨਹੀਂ ਕੀ ਕੁਛ ਬਣਾ ਰੱਖਿਆ। ਕਹਿੰਦੇ ਵੇਵ ਪੂਲ ਹੈ ਪੂਰਾ, ਜੇ ਸਮੁੰਦਰ ਦੀ ਫੀਲਿੰਗ ਲੈਣੀ ਹੈ ਨਾ ਤੁਸੀਂ ਇਹਦੇ ਅੰਦਰ ਹੀ ਵੀ ਆਹ ਦੇਖੋ, ਜਿਵੇਂ ਆ ਬੀਚ ਟਾਈਪ ਆ ਸਮੁੰਦਰ, ਇੱਕ ਪਾਸੇ ਵੇਵਸ ਆਉਂਦੀਆਂ ਨੇ, ਉਹ ਸਾਹਮਣੇ ਵਾਟਰ ਪਾਰਕ ਕਹਿ ਸਕਦੇ ਹੋ, ਉਹ ਚੀਜ਼ ਵੀ ਇਹਦੇ ਅੰਦਰ ਹੀ ਬਣਾ ਰੱਖੀ ਹੈ ਸਾਰੀ।
ਮੈਂ ਤਾਂ ਪਹਿਲੀ ਵਾਰੀ ਜੋ ਮਾਲ ਦੇਖਿਆ ਜਿਹਦੇ ਵਿੱਚ ਆਹ ਸਹੂਲਤਾਂ ਵੀ ਹੈਗੀਆਂ ਨੇ।
ਦੁਬਈ ਵੀ ਨਹੀਂ ਹੈਗੀਆਂ ਇਹਨਾਂ ਦਾ।
ਹਾਂਜੀ। ਜਿਹੜਾ ਇਹ ਮਾਲ ਹੈ ਨਾ, ਇਹਨੂੰ 1981 ਦੇ ਵਿੱਚ ਬਣਾਇਆ ਗਿਆ ਸੀ ਤੇ 2004 ਤੱਕ ਇਹ ਦੁਨੀਆ ਦਾ ਸਭ ਤੋਂ ਵੱਡਾ ਇੰਡੋਰ ਸ਼ਾਪਿੰਗ ਸੈਂਟਰ ਵੀ ਰਿਹਾ। ਬਕਾਇਦਾ ਵਰਲਡਸ ਗਿਨੀਜ਼ ਬੁੱਕ ਦੇ ਵਿੱਚ ਇਹਦਾ ਨਾਮ ਵੀ ਦਰਜ ਰਿਹਾ। ਪਰ ਭੈਣੇ, ਮੈਨੂੰ ਆਹ ਗੱਲ ਨਹੀਂ ਸਮਝ ਆਉਂਦੀ ਵੀ ਇਹਨੂੰ ਬਣਾਉਣ ਦੀ ਜ਼ਰੂਰਤ ਕੀ ਪੈ ਗਈ ਸੀਗੀ।
ਪਤਾ ਗੱਲ ਕੀ ਹੋਈ ਖੁਸ਼ੀ, ਇੱਥੇ ਐਲਬਰਟਾ ਦੇ ਵਿੱਚ ਨਾ -50 ਤੱਕ ਠੰਡ ਚਲੀ ਜਾਂਦੀ ਹੈਗੀ। ਜਦੋਂ -50 ਤੱਕ ਚਲੀ ਜਾਂਦੀ ਸੀ, ਲੋਕ ਬਾਹਰ ਨਹੀਂ ਜਾ ਸਕਦੇ ਸੀ, ਕੋਈ ਐਕਸਪਲੋਰ ਨਹੀਂ ਕਰ ਸਕਦੇ ਸੀ, ਕੁਝ ਐਡਵੈਂਚਰ ਕਰਨ ਨੂੰ ਕੁਝ ਨਹੀਂ ਹੁੰਦਾ ਸੀ ਉਹਨਾਂ ਕੋਲੇ।
ਮਤਲਬ ਘਰਾਂ 'ਚ ਬੋਰ ਹੋ ਜਾਂਦੇ ਸੀਗੇ।
ਹਾਂਜੀ, ਉਹ ਬੋਰ ਹੋ ਜਾਂਦੇ ਸੀ। ਉਹ ਡਿਪਰੈਸ਼ਨ ਦੀ ਇੱਕ ਮਤਲਬ ਹੱਲ ਲੱਭਿਆ ਗਿਆ ਕਿ ਆਲ ਇਨ ਵਨ ਮਾਲ ਬਣਾਇਆ ਗਿਆ, ਜਿਹਦੇ ਵਿੱਚ ਬੱਚਿਆਂ ਲਈ ਗਲੈਕਸੀ ਲੈਂਡ ਬਣਾਇਆ ਗਿਆ, ਵਾਟਰ ਪਾਰਕ ਬਣਾਇਆ ਗਿਆ ਹੈਗਾ, ਇੱਥੇ ਹੋਟਲਸ ਵੀ ਬਣਾਏ ਗਏ ਨੇਗੇ, ਫਿਰ ਬੰਦਿਆਂ ਲਈ ਲਾਈਕ ਆਪਣੇ ਲਈ ਕਸੀਨੋ ਬਣਾਏ ਗਏ ਨੇਗੇ, ਫਿਰ ਇੱਥੇ ਫੂਡ ਕੋਰਟ ਵੀ ਹੈਗਾ ਹੈਗਾ, ਮਤਲਬ ਕਿ ਸਭ ਕੁਛ, ਰੈਸਟੋਰੈਂਟ ਆ।
ਰੈਸਟੋਰੈਂਟ, ਹੋਟਲਸ, ਸਾਰਾ ਕੁਛ। ਹਾਂਜੀ।
ਪਿੱਛੇ ਦੇਖੋ ਸ਼ਿਪ ਬਣਾਈ ਗਈ ਹੈਗੀ ਇੱਕ, ਸਭ ਕੁਝ ਲਈ ਇੱਥੇ ਆਲ ਇਨ ਵਨ ਸੀਗਾ।
ਹਾਂਜੀ, ਸਰਦੀ 'ਚ ਮਤਲਬ ਜੇ ਤੁਸੀਂ ਬਾਹਰ ਨਹੀਂ ਨਿਕਲ ਸਕਦੇ ਤਾਂ ਉਸ ਢੰਗ ਦੀ ਇਹਨਾਂ ਨੇ ਸਹੂਲਤ ਬਣਾਈ ਆ ਕਿ ਲੋਕ ਬੋਰ ਨਾ ਹੋਣ, ਆਪਣੇ ਘਰਾਂ ਤੋਂ ਬਾਹਰ ਨਿਕਲਣ ਤਾਂ ਉਹਨਾਂ ਨੂੰ ਇੱਕ ਛੱਤ ਥੱਲੇ ਸਾਰਾ ਕੁਝ ਮਿਲੇ।
ਹਾਂ, ਹਾਂਜੀ, ਐਕਸਪਲੋਰ ਕਰਨ ਲਈ ਆਲ ਇਨ ਵਨ ਚ ਆ ਜਾਣ। ਹਾਂਜੀ,
ਹੁਣ ਅਸੀਂ ਚੱਲੇ ਹਾਂ ਜੀ ਸ਼ਿਪ ਦੇ ਕੋਲ, ਤੁਹਾਨੂੰ ਨੇੜਿਓਂ ਥੋੜਾ ਜਿਹਾ ਦਿਖਾ ਕੇ ਲਿਆਉਂਦੇ ਆ ਤੇ ਤੁਹਾਨੂੰ ਦੱਸਦਾ ਇਹੋ ਜਿਹੇ 45 ਪਤਾ ਨਹੀਂ 46 ਬਲਾਕ ਬਣੇ ਹੋਏ ਆ ਲੋਕਾਂ ਨੂੰ ਐਂਟਰਟੇਨ ਕਰਨ ਲਈ, ਮਤਲਬ ਜਿਹੜੀਆਂ ਅਟਰੈਕਟਿਵ ਪਲੇਸਿਸ ਨੇ ਹੈਗੀਆਂ ਇਹਦੇ ਅੰਦਰ। ਤੇ ਬਾਕੀ ਪਾਰਕਿੰਗ ਦੀ ਬੜੀ ਸਾਨੂੰ ਸੁਣ ਕੇ ਹੈਰਾਨੀ ਹੋਈ, 20,000 ਗੱਡੀਆਂ ਦੀ ਪਾਰਕਿੰਗ ਹੈ ਇੱਥੇ। ਤੁਸੀਂ ਦੇਖੋ ਕਿੱਡਾ ਵੱਡਾ ਅਮਾਉਂਟ ਹੁੰਦਾ 20,000, ਹੈ ਨਾ। ਤੇ ਬਾਕੀ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਮਾਲ ਹੈ ਉਹ ਚਾਈਨਾ ਦੇ ਵਿੱਚ ਹੈਗਾ, ਉਹ ਵੀ ਮੈਨੂੰ ਐਸੀ ਨਾਲ ਹੀ ਅੱਜ ਮੈਂਸ਼ਨ ਕਰਦਾ, ਮਾਲ ਆਫ ਚਾਈਨਾ ਕਰਕੇ ਸ਼ਾਇਦ ਉਹਦਾ ਨਾਮ ਹੈ। ਤੇ ਹੁਣ ਇਹ ਰੀਸੈਂਟਲੀ ਉਹ ਓਪਨ ਹੋਇਆ ਜਿਹੜਾ ਸਭ ਤੋਂ ਵੱਡਾ ਮਾਲ,
ਇਹ ਸਭ ਤੋਂ ਜ਼ਿਆਦਾ ਐਡਵੈਂਚਰ ਲਾਈਕ ਐਕਸਪਲੋਰ ਕਰਨ ਵਾਲਾ ਵੈਸਟ ਐਡਮਿੰਟਨ ਮਾਲ ਦਾ ਸਭ ਤੋਂ ਮੇਨ ਏਰੀਆ ਇਹ ਹੈਗਾ, ਸ਼ਿਪ ਨੂੰ ਦੇਖਣ ਅਟਰੈਕਸ਼ਨ ਏਰੀਆ ਇਹ ਹੈਗਾ।
ਮਤਲਬ ਸਭ ਤੋਂ ਮੇਨ ਅਟਰੈਕਸ਼ਨ ਆ। ਜਿਹੜਾ ਬੰਦਾ ਇਹ ਮਾਲ ਚ ਆਉਂਦਾ ਸ਼ਿਪ ਕੋਲੇ ਜ਼ਰੂਰ ਆਉਂਦਾ।
ਹਾਂਜੀ, ਜ਼ਰੂਰ ਆਉਂਦਾ ਹੀ ਆਉਂਦਾ।
ਅੰਦਰਲੇ ਪਾਸੇ ਨਾ ਬਣਿਆ ਵੀ ਬਹੁਤ ਸੋਹਣਾ ਹੋਇਆ ਇਹ, ਅਲੱਗ-ਅਲੱਗ ਡਿਜ਼ਾਈਨ ਹੈ। ਤੇ ਹੁਣ ਜਿਹੜੇ ਏਰੀਏ 'ਚ ਅਸੀਂ ਤੁਰੇ ਫਿਰਦੇ ਹਾਂ ਜੀ, ਇੱਥੇ ਵੱਡੇ ਵੱਡੇ ਜਿੰਨੇ ਮਹਿੰਗੇ ਸਟੋਰ ਆ, LV ਹੋ ਗਿਆ, ਹੋਰ ਜਿਵੇਂ ਦੁਬਈ ਮਾਲ ਵਧੀਆ ਨਾ, ਤੇ ਦੁਬਈ ਮਾਲ ਦਾ ਵੈਸੇ ਇਹ ਤੋਂ ਵੱਡਾ ਹੈਗਾ ਤੇ ਦੁਬਈ ਮਾਲ ਤੋਂ ਇਹ ਛੋਟਾ ਹੈ, ਤੇ ਪਰ ਵਧੀਆ ਵਧੀਆ ਬਣਿਆ ਹੋਇਆ ਵੀ ਘੁੰਮਣ ਫਿਰਨ ਨੂੰ।
ਜੀ।
ਮਾਲ 'ਚ ਆਏ ਨਹੀਂ ਤੇ ਕੁੜੀਆਂ ਸ਼ਾਪਿੰਗ ਨੂੰ ਗਈਆਂ ਨਹੀਂ। ਕੋਚ ਦੇਖਦੇ ਆ, ਕੋਚ ਸਾਹਿਬ ਕੋਚ ਕੀ ਕਹਿੰਦੇ ਆ।
ਅਸੀਂ ਵੈਸੇ ਤੁਹਾਡੇ ਵਾਸਤੇ ਹੀ ਆਏ ਆ।
ਅੱਛਾ, ਮੇਰੇ ਵਾਸਤੇ ਲੈਣਾ?
ਹਾਂ, ਇਹਨਾਂ ਦੀ ਬਹੁਤ ਸੋਹਣੀ, ਹਾਂ, ਹਾਫ ਸਲੀਵ, ਹਾਫ ਸਲੀਵ ਨਾ ਇਹਨਾਂ ਦੇ ਜੈਕਟ ਜੀ ਆਉਂਦੀ ਆ, ਉਹੀ ਜੇ ਤੁਹਾਡੀ ਕਿਸਮਤ ਚੰਗੀ ਹੋਈ ਤਾਂ ਤੁਹਾਨੂੰ ਮਿਲ ਜੂਗੀ।
ਬਰਥਡੇ ਗਿਫਟ ਮੇਰਾ ਪੈਂਡਿੰਗ ਪਿਆ ਨਾ, ਮੇਰਾ ਬਰਥਡੇ ਗਿਫਟ ਪੈਂਡਿੰਗ ਪਿਆ। You know ਖੁਸ਼ੀ ਦਾ
ਠੀਕ।
ਖੁਸ਼ੀ ਦਾ ਬਰਥਡੇ ਵੀ ਆ ਰਿਹਾ ਨਾ। ਮਾਲ 'ਚ ਬਈ ਹੋਰ ਕਿਤੇ ਜਾਈਏ ਨਾ ਜਾਈਏ, ਐਪਲ ਸਟੋਰ ਤੇ ਤਾਂ ਜ਼ਰੂਰ ਜਾਣਾ, ਕਿਉਂਕਿ ਲੈਣਾ ਹੈਗਾ ਆਈਫੋਨ 16। ਨਵਾਂ ਆ ਗਿਆ ਜੀ ਆਈਫੋਨ 16, ਲਾਂਚ ਹੋ ਗਿਆ। ਫਿਰ ਪਤਾ ਕਰਕੇ ਆਈਏ ਕਦੋਂ ਮਿਲੂਗਾ, ਕਿਉਂਕਿ ਕੈਨੇਡਾ ਤੋਂ ਲੈਣੀ ਹੀ ਲੈਣਾ ਹੈਗਾ ਆਈਫੋਨ 16, ਤੇ ਹਜੇ ਮਿਲਣਾ ਸ਼ੁਰੂ ਨਹੀਂ ਹੋਇਆ। ਪੁੱਛਦੇ ਹਾਂ ਕਦੋਂ ਦੇਣਗੇ।
ਇਹ ਕਹਿੰਦੇ ਜੀ ਬੁਕਿੰਗ ਹੋਣੀ ਸ਼ੁਰੂ ਹੋ ਗਈ, ਕਹਿੰਦੇ ਤੁਸੀਂ ਬੁੱਕ ਕਰਾ ਸਕਦੇ ਹੋ। ਤੇ ਆਪਾਂ ਲੈਣਾ ਇੱਕ ਟੀਵੀ, $2200 ਦਾ ਹੈ, $2200 ਦਾ ਪਊਗਾ ਕੈਨੇਡਾ 'ਚੋਂ। ਤੇ ਬੁਕਿੰਗ ਕਰਾ ਕੇ ਚੱਲੇ ਆ, ਫਿਰ ਖੁਸ਼ੀ ਦੇ ਜਨਮ ਦਿਨ ਤੇ ਚੱਕਾਂਗੇ, ਬਰਥਡੇ ਗਿਫਟ ਕਰਨਾ। ਕਿਉਂ ਬਾਈ? ਲਓ ਜੀ, ਗੇੜੇ ਦੇ ਕੇ ਅਸੀਂ ਨਿਕਲੇ ਆ ਮਾਲ ਤੋਂ ਬਾਹਰ ਤੇ ਆਈਫੋਨ ਦੀ ਕਰਾਤੀ ਬੁਕਿੰਗ ਤੇ ਮਿਲਣਾ ਹੁਣ ਕਿਤੇ ਉਹ ਆਉਣ ਵਾਲੇ ਵਲੌਗ 'ਚ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਅੱਜ ਮੈਂ ਫੇਰ ਦੱਸਦਾ, 22 ਸਤੰਬਰ ਦਾ ਟੋਰਾਂਟੋ ਮੀਟਅਪ ਹੈ ਤੇ ਇਹਦਾ ਖੁਸ਼ੀ ਦਾ ਬਰਥਡੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦਾ, ਅਗਲੇ ਦਿਨ ਹੀ ਬਰਥਡੇ ਆ ਤੇ ਉਦੋਂ ਫਿਰ ਅਸੀਂ ਜਾਣਾ ਹੈਗਾ। ਤੇ ਬਾਕੀ ਇਹ ਸੀ ਆਪਣਾ ਅੱਜ ਦਾ ਵਲੌਗ ਐਡਮਿੰਟਨ ਦਾ, ਜਿਹੜਾ ਤੁਹਾਨੂੰ ਡਾਊਨਟਾਊਨ ਘੁਮਾਉਣਾ ਸੀ, ਸ਼ਹਿਰ ਦਿਖਾਉਣਾ ਸੀ ਕਿਵੇਂ ਦਾ ਹੈ ਨਾ। ਐਡਮਿੰਟਨ ਤੋਂ ਤੁਸੀਂ ਜੁੜੇ ਰਹੋ ਆਪਣੇ ਸਫ਼ਰ ਦੇ ਨਾਲ। 2-3 ਦਿਨ ਇੱਥੇ ਲਾਉਣੇ ਆ। ਕੱਲ੍ਹ ਨੂੰ ਫੋਰਟ ਐਡਮਿੰਟਨ, ਜਿਹੜਾ ਇੱਥੇ ਬਹੁਤ ਪੁਰਾਣਾ, ਸਭ ਤੋਂ ਪੁਰਾਣਾ ਜਿਹੜਾ ਇੱਥੇ ਦਾ ਕਿਲ੍ਹਾ ਕੈਨੇਡਾ ਦਾ, ਉਹ ਦਿਖਾਉਣਾ ਤੇ ਕੁਝ ਹੋਰ ਚੀਜ਼ਾਂ ਪੰਜਾਬੀ ਨਾਲ ਮਿਲਾਵਾਂਗੇ। ਸੋ ਅੱਜ ਦਾ ਵਲੌਗ ਕਰਦੇ ਹਾਂ ਸਮਾਪਤ। ਤੁਹਾਨੂੰ ਪਤਾ ਮੈਂ ਤੁਹਾਡੇ ਲਈ ਗਿਫਟ ਬੁੱਕ ਕਰਕੇ ਆਇਆ।
ਕਿਹੜਾ?
ਜਦੋਂ ਤੁਸੀਂ ਸ਼ਾਪਿੰਗ ਕਰਨ ਗਏ, ਖੁਸ਼ੀ ਸ਼ਾਪਿੰਗ ਕਰਨ ਗਏ ਸੀ, ਮੈਂ ਗੱਲਾਂ ਕਰਕੇ।
ਮੈਨੂੰ ਤਾਂ ਇੱਕ ਡਰੈਸ ਨਹੀਂ ਮਿਲੀ ਜਿਹੜੀ ਮੈਂ ਲੈਣੀ ਸੀ।
ਚਲੋ ਹੁਣ ਜਿਹੜੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਗਿਫਟ ਬਰਥਡੇ ਤੇ ਮਿਲਣੀ ਹੈ ਜੀ, ਉਹ ਤੁਹਾਨੂੰ ਪਤਾ ਲੱਗੂ ਸਾਰਿਆਂ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਦੱਸੋ ਦੱਸੋ ਹੁਣੀ।